ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਹਾਂ ਦੀਪਕ ਭੰਡਾਰੀ, ਤੁਸੀਂ ਦੇਖ ਰਹੇ ਹੋ dee4unews। ਸਾਡੇ ਵਿਸ਼ੇਸ਼ ਪ੍ਰੋਗਰਾਮ ਖਰੀਆਂ ਖਰੀਆਂ ਤੁਹਾਡਾ ਸਵਾਗਤ ਹੈ। ਪਹਿਲਾਂ ਅਸੀਂ ਕਈ ਵਾਰੀ ਪ੍ਰੋਗਰਾਮ ਕੀਤਾ, ਬਹੁਤ ਸਾਰੇ ਐਪੀਸੋਡ ਕੀਤੇ ਇੰਪਰੂਵਮੈਂਟ ਟਰਸਟ ਦੇ ਵਿੱਚ ਫੈਲੇ ਭ੍ਰਸ਼ਟਾਚਾਰ ਨੂੰ ਲੈ ਕੇ, ਪਰ ਲੋਕਲ ਬਾਡੀ ਡਿਪਾਰਟਮੈਂਟ ਕਾਰਪੋਰੇਸ਼ਨ, ਇਹਦਾ ਹਾਲ ਇਹ ਹੈ ਕਿ ਇੱਥੇ ਅੰਨੀ ਪਈ ਹੈ। ਮਤਲਬ ਇਸ ਹਮਾਮ ਦੇ ਵਿੱਚ ਸਾਰੇ ਇੱਕੋ ਜਿਹੇ ਨੇ। ਉਸਾਰੀਆਂ ਨੂੰ ਲੈ ਕੇ ਕੀ ਦੋ ਕਾਨੂੰਨ ਨੇ, ਇਹ ਸਭ ਤੋਂ ਵੱਡਾ ਸਵਾਲ ਹੈ। ਪਹਿਲੇ ਤੇ ਬਿਲਡਿੰਗਾਂ ਬਣਨ ਕਿਉਂ ਦਿੰਦੇ ਨੇ? ਬਿਲਡਿੰਗਾਂ ਜਦੋਂ ਬਣਦੀਆਂ ਨੇ ਤੇ ਫਿਰ ਜਾ ਕੇ ਸੈਟਿੰਗ ਹੁੰਦੀ ਹੈ। ਜਦੋਂ ਕੋਈ ਬਹੁਤਾ ਰੌਲਾ ਪੈ ਜਾਂਦਾ ਹੈ ਤੇ ਫਿਰ ਉਹਨੂੰ ਸਲਾਹ ਦਿੱਤੀ ਜਾਂਦੀ ਹੈ ਬੰਦੇ ਨੂੰ ਵੀ ਤੂੰ ਜਾ ਕੋਰਟ ਦੇ ਵਿੱਚ ਸੈਟਿੰਗ ਕਰ ਲੈ। ਅੱਜ ਫਿਰ ਗੱਲ ਕਰਾਂਗੇ ਅਸੀਂ ਕੋਤਵਾਲੀ ਦੇ ਕੋਲ ਬਣ ਰਹੇ ਸਵੇਰਾ ਹੋਟਲ ਦੀ। 10 ਮੰਜ਼ਲਾਂ ਉਹਦੀਆਂ ਬਣ ਚੁੱਕੀਆਂ ਨੇ, ਪਰ ਉਹਦਾ ਨਕਸ਼ਾ ਜੋ ਡਿਪਾਰਟਮੈਂਟ ਕਹਿੰਦਾ ਉਹਦਾ ਨਕਸ਼ਾ ਪਾਸ ਹੈ, ਬੇਸਮੈਂਟ ਪਲੱਸ 3 ਮੰਜ਼ਲਾ, ਬੇਸਮੈਂਟ ਪਲੱਸ 4 ਮੰਜ਼ਲਾ। ਚਲੋ ਅਸੀਂ ਮੰਨ ਲੈਂਦੇ ਹਾਂ ਬੇਸਮੈਂਟ, ਗਰਾਊਂਡ ਤੇ ਨਾਲ ਉਹਦੀਆਂ 4 ਮੰਜ਼ਲਾ, ਨਕਸ਼ਾ ਪਾਸ ਹੈ, ਇਹ ਡਿਪਾਰਟਮੈਂਟ ਦੇ ਅਫਸਰ ਕਹਿ ਰਹੇ ਨੇ, ਪਰ ਬਿਲਡਿੰਗ ਬਣ ਗਈ 10 ਮੰਜ਼ਿਲ। ਹੁਣ ਇਹਦੇ ਵਿੱਚ ਸਵਾਲ ਸਭ ਤੋਂ ਵੱਡਾ ਇਹ ਖੜਾ ਹੋ ਜਾਂਦਾ ਹੈ ਕਿ ਉੱਥੇ ਉਸ ਵੇਲੇ ਕਿਹੜੇ ਅਫਸਰ ਲੱਗੇ ਹੋਏ ਸਨ ਜਿਨ੍ਹਾਂ ਨੇ 4 ਮੰਜ਼ਲਾ ਬਿਲਡਿੰਗ ਨੂੰ ਉਸਾਰੀ 10 ਮੰਜ਼ਲਾ ਤੱਕ ਹੋਣ ਦਿੱਤੀ। ਔਰ ਇਹ ਉਸਾਰੀ ਹੁੰਦੀ ਜੇ ਮਾਰਚ 2022 ਦੇ ਵਿੱਚ ਸ਼ੁਰੂ ਹੁੰਦੀ ਏ ਤੇ ਇੰਨੀ ਸਪੀਡਾਂ ਨਾਲ ਕੰਮ ਹੁੰਦਾ ਹੈ, 2023 ਦੇ ਵਿੱਚ 10 ਮੰਜ਼ਲਾਂ ਅਕਤੂਬਰ ਤੱਕ ਪੈ ਕੇ ਤਿਆਰ ਹੋ ਜਾਂਦੀਆਂ। ਪੈਸਾ ਬਹੁਤ ਲੱਗਿਆ ਉਸ ਮਾਲਕ ਦਾ ਵੀ, ਅਨਿਲ ਸੂਰੀ ਇਹਨਾਂ ਦਾ ਨਾਂ ਹੈ। ਤੇ ਹੁਣ ਇੱਕ ਪਹਿਲੇ ਇਸ ਨੂੰ ਲੈ ਕੇ ਸੈਕਟਰੀ ਚਿੱਠੀ ਕੱਢਦੇ ਨੇ। ਇਹ ਚਿੱਠੀ ਮੇਰੇ ਕੋਲ ਸਾਹਮਣੇ ਪਈ ਏ, 5 ਫਰਵਰੀ 2024 ਦੀ ਇਹ ਚਿੱਠੀ ਏ ਤੇ ਉਹਦੇ 'ਚ ਵਿਸ਼ਾ ਲਿਖਿਆ ਹੈ ਨਗਰ ਨਿਗਮ ਅੰਮ੍ਰਿਤਸਰ ਦੇ ਸੈਂਟਰ ਹਲਕੇ ਦੇ ਵਿੱਚ ਉਸਾਰੇ ਜਾ ਰਹੇ ਸਵੇਰਾ ਹੋਟਲ ਦੇ ਸੰਬੰਧੀ।
ਉਹਦੇ 'ਚ ਇਹ ਲਿਖਿਆ ਗਿਆ ਸੀ ਕਿ ਕਿਹੜੇ ਕਿਹੜੇ ਲੋਕ ਨੇ, ਤੁਹਾਡੇ ਨਾਲ ਸਾਰੀ ਸਾਂਝ ਪਾਵਾਂਗੇ ਵੀ ਕੀ ਕੀ ਸ਼ਰਤਾਂ, ਕੀ ਕੀ ਚੀਜ਼ਾਂ, ਕਿਹੜੇ ਕੰਮਾਂ ਦੇ ਉੱਤੇ ਸੈਕਟਰੀ ਸਾਹਿਬ ਨੇ ਸਵਾਲ ਖੜੇ ਕੀਤੇ ਸਨ ਤੇ ਆਖਿਆ ਸੀ FIR ਦਰਜ ਕਰਾਉਣ ਦੇ ਜਿਹੜੇ ਆਦੇਸ਼ ਜਾਰੀ ਕੀਤੇ ਗਏ ਸਨ। ਹੁਣ ਅੱਜ ਹੋ ਗਈ ਹੈ 15 ਮਈ, ਕੱਲ ਫੇਰ ਇੱਕ ਚਿੱਠੀ ਜਿਹੜੀ ਹੈ ਸੈਕਟਰੀ ਸਾਹਿਬ ਜਿਹੜੇ ਸਥਾਨਕ ਸਰਕਾਰਾਂ ਸੈਕਟਰੀ ਅਜੋਏ ਸ਼ਰਮਾ, ਉਹਨਾਂ ਵੱਲੋਂ ਨਗਰ ਨਿਗਮ ਦੇ ਕਮਿਸ਼ਨਰ ਹਰਪ੍ਰੀਤ ਸਿੰਘ ਨੂੰ ਲਿਖੀ ਗਈ ਹੈ ਤੇ ਵਿਸ਼ਾ ਦਿੱਤਾ ਹੈ ਸੈਂਟਰਲ ਹਲਕੇ ਦੇ ਵਿੱਚ ਉਸਾਰੇ ਜਾ ਰਹੇ ਸਵੇਰਾ ਹੋਟਲ ਸੰਬੰਧੀ। ਚਿੱਠੀ ਪੜਾਂਗੇ, ਪਰ ਇਸ ਤੋਂ ਪਹਿਲਾਂ ਪਹਿਲੋਂ ਚਿੱਠੀ ਕਿਹੜੀ ਲਿਖੀ ਗਈ ਸੀ ਉਹਦੇ ਨਾਲ ਤੁਹਾਡੀ ਸਾਂਝ ਪਾਉਂਦੇ ਹਾਂ। ਮੇਰੇ ਨਾਲ ਨੇ ਮੇਰੇ ਸਾਥੀ ਰਾਕੇਸ਼ ਸ਼ਰਮਾ। ਸ਼ਰਮਾ ਜੀ ਨਮਸਕਾਰ।
ਨਮਸਕਾਰ ਭੰਡਾਰੀ ਸਾਹਿਬ।
ਸ਼ਰਮਾ ਜੀ, ਇਸ ਤੋਂ ਪਹਿਲੇ ਕਿ ਜਿਹੜੀ ਚਿੱਠੀ ਮੈਂ ਪੜ੍ਹਾਂ ਤੇ ਗੱਲ ਇਹ ਹੈਗੀ ਹੈ ਕਿ ਅਸੀਂ ਕੱਲਾ ਦੇਖੋ ਹੁਣ ਐਮਟੀਪੀ ਡਿਪਾਰਟਮੈਂਟ ਇਹ ਕਹਿ ਰਿਹਾ ਹੈ, ਕਾਰਪੋਰੇਸ਼ਨ ਦੇ ਡਿਪਾਰਟਮੈਂਟ, ਇਹਨਾਂ ਨੂੰ ਨੋਟਿਸ ਭੇਜੇ ਗਏ, ਨੋਟਿਸ ਭੇਜਤੇ ਗਏ। ਸਵਾਲ ਇਹ ਖੜਾ ਹੋ ਜਾਂਦਾ ਵੀ 4 ਮੰਜ਼ਲਾਂ ਪਾਸ ਹੈ, 10 ਮੰਜ਼ਲਾਂ ਪੈ ਕਿਸ ਤਰ੍ਹਾਂ ਗਈਆਂ? ਫਿਰ ਇਹ ਕਹਿੰਦੇ ਜੀ ਸੈਕਟਰੀ, ਇਹ ਤੇ ਤੁਹਾਡੀ ਸਾਡੀ ਤੇ ਗੱਲ ਹੀ ਛੱਡ ਦਿਓ, ਇਹ ਤੇ ਸੈਕਟਰੀ ਦੇ ਹੁਕਮਾਂ ਨੂੰ ਕੱਖ ਨਹੀਂ ਮੰਨਦੇ। ਮਤਲਬ ਇਹਨਾਂ ਨੂੰ ਕਿਸੇ ਚੀਜ਼ ਦੀ ਕਿਸੇ ਚੀਜ਼ ਕੋਈ ਪਰਵਾਹ ਨਹੀਂ ਹੈ। ਮਤਲਬ ਫਿਰ ਤੇ ਤੁਸੀਂ ਫਿਰ ਛੱਡ ਦਿਓ, ਫਿਰ ਬੰਦ ਕਰ ਦਿਓ ਡਿਪਾਰਟਮੈਂਟ, ਲੋਕਾਂ ਨੂੰ ਕਹੋ ਵੀ ਜਿਹਦਾ ਜੀ ਕਰਦਾ ਹੈ 2 ਮੰਜ਼ਲਾਂ ਬਣਾ, ਜਿਹਦਾ ਜੀ ਕਰਦਾ 20 ਮੰਜ਼ਲਾਂ ਬਣਾ, ਡਿੱਗਦਾ ਢਹਿੰਦਾ ਸ਼ਹਿਰ ਤੇ ਢਹਿ ਜਾਵੇ।
ਬਿਲਕੁਲ ਤੁਹਾਡੀ ਗੱਲ ਠੀਕ ਆ, ਇਹਨਾਂ ਨੂੰ ਵੱਡੇ ਵੱਡੇ ਲੀਡਰਾਂ ਦਾ ਆਸ਼ੀਰਵਾਦ ਪ੍ਰਾਪਤ ਆ ਤੇ ਜੇ ਇਹ ਨਾ ਬਣਨ ਦੇਣ ਤੇ ਲੀਡਰ ਬਣਾ ਕੇ ਲੈ ਜਾਂਦੇ ਆ।
ਜੀ,
ਤੇ ਵੇਖਿਆ ਨਹੀਂ ਉਹ ਬਾਂਸਲ ਹੋਟਲ ਦੇ ਬਾਂਸਲ ਦੇ ਸਵੀਟ ਦੇ ਸਾਹਮਣੇ ਉਹ ਬਹੁ ਮੰਜ਼ਲਾ ਦੁਕਾਨ ਬਣ ਗਈ ਆ, ਸੁਨਿਆਰੇ ਦੀ ਦੁਕਾਨ ਖੁੱਲ੍ਹ ਗਈ ਉੱਥੇ।
ਹਾਂਜੀ ਹਾਂਜੀ,
ਕਿੰਨੀ ਵਾਰੀ ਢਾਇਆ ਤੇ ਕਿੰਨੀ ਵਾਰੀ ਲਿਖਿਆ ਤੇ ਕਿੰਨੀ ਵਾਰੀ ਸੀਲ ਹੋਇਆ ਤੇ ਕਿੰਨੀ ਵਾਰੀ ਰੋਕਿਆ ਤੇ ਕਿਹੜੇ ਹਲਕੇ ਦਾ ਕੰਮ ਸੀ ਤੇ ਦੂਜੇ ਹਲਕੇ ਦੇ MLA ਨੇ ਬਣਵਾਤਾ ਉਹਨੂੰ। ਉੱਥੇ ਇਹ ਵੀ ਪਤਾ ਲੱਗਾ ਵੀ ਇੱਕ ਜਿਹੜਾ ਇੱਕ ਕਿਸੇ ਪਾਰਟੀ ਦਾ ਲੀਡਰ ਸੀ, ਉਹਨੂੰ ਇਨੋਵਾ ਗੱਡੀ ਵੀ ਉਹਨਾਂ ਵੱਲੋਂ ਭੇਟ ਕੀਤੀ ਗਈ ਵੀ ਸਾਡੀ ਸ਼ਿਕਾਇਤਾਂ ਨਾ ਕਰ ਤੇ ਸਾਨੂੰ ਜਿਹੜਾ ਚੱਲਣ ਦੇ ਕੰਮ ਕਰਨ ਦੇ।
ਕੰਮ ਕਰਨ ਦੇ। ਵੇਖੋ ਤੁਸੀਂ ਤੇ ਕਹੇ ਜੀ ਹਰਾ ਪਰਦਾ ਲੱਗ ਜਾਂਦਾ, ਸੇਮ ਉੱਥੇ ਵੀ ਹਰੇ ਪਰਦੇ ਲੱਗੇ ਸਨ। ਅਸੀਂ ਉੱਥੇ ਇੱਕ ਸਟੋਰੀ ਵੀ ਕੀਤੀ, ਐਪੀਸੋਡ ਵੀ ਕੀਤਾ ਸੀਗਾ ਸਵੇਰਾ ਦੇ ਵੀ। ਵੇਖੋ ਫੋਟੋਆਂ ਨਾਲ ਨਾਲ ਮੈਂ ਵੀਡੀਓ ਐਡੀਟਰ ਨੂੰ ਕਵਾਂਗਾ ਸਕਰੀਨ ਤੇ ਦਿਖਾਣ ਕਿਸ ਤਰ੍ਹਾਂ ਹਰੇ ਪਰਦੇ ਦਾ ਖੇਡ ਚੱਲਦਾ। ਵੀ ਇਹ ਚਲੋ ਹਰੇ ਪਰਦੇ ਦੇ ਖੇਡ ਤੇ ਹੈਗਾ ਵੀ ਚਲੋ ਧੂੜ ਮਿੱਟੀ ਬਾਹਰ ਨਾ ਆਏ, ਇਹ ਵੀ ਇੱਕ ਤਰਕ ਹੋ ਸਕਦਾ। ਪਰ ਜਦੋਂ ਕਿਸੇ ਨੂੰ ਪੰਜਵੀਂ ਮੰਜ਼ਿਲ, ਛੇਵੀਂ ਮੰਜ਼ਿਲ, ਸੱਤਵੀਂ ਮੰਜ਼ਿਲ, ਅੱਠਵੀਂ ਮੰਜ਼ਿਲ, ਨੌਵੀਂ ਮੰਜ਼ਿਲ, ਉਹ 10 ਮੰਜ਼ਿਲ, 10ਵੀਂ ਮੰਜ਼ਿਲ ਵੀ ਇਹਨਾਂ ਨੂੰ ਅੱਖਾਂ ਨੂੰ ਮੋਤੀਆ ਹੋਇਆ ਸੀ।
ਬਿਲਕੁਲ ਮੋਤੀਆ ਆਹੀ, ਜਦੋਂ ਪੈਸੇ ਦੀਆਂ ਐਨਕਾਂ ਲੱਗ ਜਾਂਦੀਆਂ ਉੱਤੇ ਤੇ ਮੋਤੀਆ ਹੋ ਜਾਂਦਾ।
ਜੀ
ਇਹ ਜਿਹੜੀ ਸ਼ਿਕਾਇਤ, ਜਿਹਨੂੰ ਸ਼ਿਕਾਇਤ ਜਾਂਦੀ ਆ ਸੈਕਟਰੀ ਕੋਲ, ਤੇ ਉਹ ਨਾ ਵਿਜੀਲੈਂਸ ਕਮੇਟੀ ਨੂੰ ਭੇਜਦੇ ਆ। ਵਿਜੀਲੈਂਸ ਕਮੇਟੀ ਇੱਥੇ ਆਉਂਦੀ ਆ ਜਾਂਚ ਕਰਨ ਲਈ, ਉਹ ਮੌਕਾ ਚੈੱਕ ਕਰਦੀ ਆ 30/11/2023 ਨੂੰ।
ਜੀ ਜੀ
ਉਹਦੇ ਵਿੱਚ ਉਹ ਵਹਿੰਦੇ ਆ ਵੀ ਜਿਹੜਾ ਵਹਿੰਦੇ ਆ ਵੀ ਉਹਨਾਂ ਆਂਦੇ ਆ ਵੀ ਰਿਕਾਰਡ ਜਿਹੜਾ ਨਗਰ ਨਿਗਮ ਵੱਲੋਂ ਪੇਸ਼ ਕੀਤਾ ਗਿਆ ਉਹਦੇ ਅਨੁਸਾਰ ਵੀ ATP ਵੱਲੋਂ ਇੱਕ ਚਿੱਠੀ ਮਿਤੀ 17/1/2023 ਨੂੰ ਅਨਿਲ ਸੂਰੀ ਜਿਹੜੇ ਮਾਲਕ ਉਹਨਾਂ ਨੂੰ ਜਾਰੀ ਕੀਤੀ ਜਾਂਦੀ ਵੀ ਇਹਦੇ ਪ੍ਰਵਾਨਸ਼ੁਦਾ ਨਕਸ਼ੇ CLU ਆਦਿ ਤੇ ਜਿਹੜਾ ਵੀ ਤੇਰੇ ਕੋਲ ਹੋਰ ਰਿਕਾਰਡ ਆ ਜੋ 8 ਮੰਜ਼ਿਲਾਂ ਤੱਕ ਮੁਕੰਮਲ ਕਰ ਲਏ, ਇਹਨਾਂ ਉਸਾਰੀ ਦਾ ਜ਼ਿਕਰ ਕੀਤਾ ਵੀ ਉਹ ਸਾਨੂੰ ਪੇਸ਼ ਕਰ।
ਤੁਸੀਂ ਰਕੇਸ਼ ਜੀ, ਇੱਥੇ ਹੀ ਸਵਾਲ ਬੜਾ ਵੱਡਾ ਖੜਾ ਹੋ ਜਾਂਦਾ ਵੀ ATP ਨੂੰ ਆਪਣੇ ਡਿਪਾਰਟਮੈਂਟ ਦਾ ਨਹੀਂ ਪਤਾ ਵੀ ਤੇਰੇ ਕੋਲ ਕਿਹੜੇ ਨਕਸ਼ੇ ਪਾਸ ਹੋਏ ਆ। ਤੂੰ ਮਾਲਕ ਨੂੰ ਜੋ ਚਿੱਠੀ ਲੈ ਕੇ ਪੁੱਛਣ ਡਿਆ ਵੀ ਨਕਸ਼ੇ ਪਾਸ ਦੱਸੋ ਸਾਨੂੰ 8 ਮੰਜ਼ਿਲਾ।
ਇਹ ਸਾਰੇ ਇਹ ਫਾਈਲਾਂ ਗਾਇਬ ਕਰ ਦਿੰਦੇ ਆ ਨਾ, ਜਿਹੜਾ 2 ਨੰਬਰ ਦਾ ਕੰਮ ਉਹਦੀ ਫਾਈਲ ਹੀ ਇਹਨਾਂ ਗਾਇਬ ਕਰ ਦੇਣੀ ਆ।
ਨਹੀਂ ਨਹੀਂ, ਤੇ ਫਿਰ
ਉਹਨਾਂ ਕੁ ਕੰਮ ਰੱਖਣਾ ਇੱਥੇ ਦੱਸਦੇ ਆ ਵੀ ਇੱਕ ਐਮਟੀਪੀ ਸਾਹਿਬ ਇੰਨੇ ਮਿਹਰਬਾਨ ਹੋਏ ਵੀ ਇਹਨਾਂ ਨੂੰ ਇੱਕ ਗਲਤੀ ਨਕਸ਼ਾ ਪਾਸ ਕਰਕੇ ਦੇ ਗਏ,
ਮੈਨੂਅਲ।
ਮੈਨੂਅਲੀ ਪਾਸ ਕਰਕੇ ਦੇ ਗਏ, ਜਿਹੜਾ ਹੋ ਨਹੀਂ ਸਕਦਾ। ਇਹੋ ਜਿਹੇ ਬੰਦੇ ਇੱਕ ਅੱਧੇ ਟਾਂਕੇ ਕੇਸ ਰਜਿਸਟਰਡ ਕਰਾਇਆ ਹੋ ਜਾਇਆ, ਹੁਣ ਡਿਸਮਿਸ ਕੀਤੇ ਹੋਣ ਤੇ ਪਤਾ ਲੱਗਦਾ ਇੱਕ ਜਿਹੜੀ ਐਗਜ਼ਾਮਪਲ ਸੈੱਟ ਹੋ ਜਾਂਦੀ ਹੈ, ਇੱਕ ਕੰਮ ਮਾਰ ਕੇ ਟੰਗਦੇ ਹੋ ਨਾ, ਐਗਜ਼ਾਮਪਲ ਸੈੱਟ ਹੋ ਜਾਂਦੀ ਆ।
ਜੀ।
ਫਿਰ ਉਹ ਆਂਦੇ ਵੀ ਦਫ਼ਤਰੀ ਨੋਟਿੰਗ ਜਿਹੜੀ 1019 ਮਿਤੀ 25/1/23 ਰਾਈ ATP ਵੱਲੋਂ ਸੰਬੰਧਿਤ ਇਲਾਕਾ ਇੰਸਪੈਕਟਰ ਨੂੰ ਬਿਲਡਿੰਗ ਦੀ ਆਂਦੇ ਵੀ ਕਿਸੇ ਕਿਸਮ ਦੀ ਉਸਾਰੀ ਫਿਨਿਸ਼ਿੰਗ ਸ਼ੁਰੂ ਹੁੰਦੀ ਨਾ ਆਂਦੇ ਵੀ ਹਦਾਇਤ ਕੇ ਰੋਕ ਲਾਤੀ ਜਾਂਦੀ ਵੀ ਇਹ ਤੇ ਹੋਣ ਨਹੀਂ ਦੇਣਾ ਤੂੰ ਕੰਮ ਕੋਈ।
ਜੀ।
ਤੇ ਜਿਹੜਾ ਆਂਦੇ ਸੰਬੰਧਿਤ ਇੰਸਪੈਕਟਰ ਸੀ ਨਿਰਮਲਜੀਤ ਵਰਲਾ, ਉਹਦੇ ਵੱਲੋਂ ਨੋਟਿੰਗ ਜ਼ਿਕਰ ਕੀਤਾ ਜਾਂਦਾ ਕਿ ਉਹ ਪੁਰਾਣਾ ਜਿਹੜਾ ਬਿਲਡਿੰਗ ਇੰਸਪੈਕਟਰ ਵਿਸ਼ਾਲ ਰਾਮਪਾਲ, ਉਹਨੂੰ ਕਹਿੰਦਾ ਵੀ ਮੈਨੂੰ ਆਪਣੇ ਰਿਕਾਰਡ ਮੁਹੱਈਆ ਕਰਾ, ਤੇ ਯਾਦ ਪੱਤਰ ਵੀ ਦਿੰਦਾ 6/2/2023 ਨੂੰ।
ਜੀ,
ਆਦੇ ਇੱਕ ਬਿਲਡਿੰਗ ਇੰਸਪੈਕਟਰ ਦੂਜੇ ਬਿਲਡਿੰਗ ਇੰਸਪੈਕਟਰ ਨੂੰ ਰਿਕਾਰਡ ਹੀ ਨਹੀਂ ਦਿੰਦਾ।
ਮਤਲਬ ਰਕੇਸ਼ ਜੀ, ਫਿਰ ਸਵਾਲ ਤੇ ਖੜਾ ਹੋ ਗਿਆ ਨਾ ਵੀ ਇਹ ਡਿਪਾਰਟਮੈਂਟ ਕਰ ਕੀ ਰਿਹਾ
ਵੇਖੋ ਨਾਲ ਨਾਲ ਕਮਰਿਆਂ 'ਚ ਬਹਿੰਦੇ ਆ ਤੇ ਰਿਕਾਰਡ ਲੈਣ ਨੂੰ ਉਹਨਾਂ ਚਿੱਠੀਆਂ ਲਿਖਣੀਆਂ ਪੈਣ ਡੀਆਂ।
ਜੀ। ਤੇ
ਫਿਰ ਆਂਦੇ ਜੀ ਬਿਲਡਿੰਗ ਇੰਸਪੈਕਟਰ ਵੱਲੋਂ ਫਿਰ 13/2/23 ਲਈ ਅਨਿਲ ਸੂਰੀ ਨੂੰ ਦਸਤਾਵੇਜ਼ ਪੇਸ਼ ਕਰਨ ਲਈ ਯਾਦ ਪੱਤਰ ਦਿੱਤਾ ਜਾਂਦਾ ਤੇ ATP ਵੱਲੋਂ ਵੀ ਪੱਤਰ ਇੱਕ 22/2/2023 ਨੂੰ ਲਿਖ ਕੇ ਤੇ ਉਹਨਾਂ ਕੋਲ ਫਿਰ ਮੰਗ ਕੀਤੀ ਜਾਂਦੀ ਆ, ਪਰ ਅਨਿਲ ਸੂਰੀ ਜੀ ਵੀ ਜਿਹੜੇ ਆ ਉਹ ਵੀ ਕੋਈ ਦਸਤਾਵੇਜ਼ ਉਹਨਾਂ ਨੂੰ ਪੇਸ਼ ਨਹੀਂ ਕਰਦੇ।
ਨਹੀਂ, ਉਹਨਾਂ ਨੇ ਕਾਗਜ਼ ਦਿੱਤੇ ਹੋਣੇ ਨਾ ਦੂਜੇ, ਜਿਨ੍ਹਾਂ ਤੇ ਫੋਟੋ ਕਿਸੇ ਇੱਕ ਖਾਸ ਕਿਸਮ ਦੀ ਫੋਟੋ ਹੁੰਦੀ ਹੈ। ਉਦੋਂ ਤੇ ਰੰਗ ਵੀ ਹਰੇ, ਸ਼ਾਇਦ ਲਾਲ ਤਾਂ ਬੰਦ ਹੋ ਗਏ ਸੀ ਉਦੋਂ। ਨਹੀਂ, ਉਦੋਂ ਲਾਲ ਚੱਲਦੇ ਸੀ, ਲਾਲ ਰੰਗ ਦੇ ਇੱਕ ਖਾਸ ਤਰ੍ਹਾਂ ਦੇ ਕਾਗਜ਼, ਗੁਲਾਬੀ ਰੰਗ ਦੇ,
ਆ ਉਹ ਅਜੇ ਵੀ ਚੇਂਜ ਹੋ ਰਿਹਾ।
ਤੇ ਉਹ ਦਿੱਤੇ ਹੋਣੇ ਨਾ ਜੀ ਇਹਨਾਂ ਨੇ। ਤੇ ਫਿਰ ਤਦੇ ਤੇ ਉਹ ATP ਸਾਹਿਬ ਆਪਣੇ ਦਫ਼ਤਰ ਦਾ ਰਿਕਾਰਡ ਤੇ ਖੰਗਾਲਦੇ ਹੀ ਨਹੀਂ ਹੈ ਡਿਪਾਰਟਮੈਂਟ ਇੰਸਪੈਕਟਰ ਸਾਹਿਬ।
ਹਾਂਜੀ, ਫਿਰ ਵੇਖੋ ਵੀ ਉਹਨਾਂ ਨੂੰ ਫਿਰ ਉਹ ਆਂਦੇ ਵੀ ਰਿਕਾਰਡ ਪੇਸ਼ ਕਰਨ ਲਈ ਨਿਰਮਲਜੀਤ ਵਰਮਾ ਨੂੰ ਕਹਿੰਦੇ ਆ ਵੀ ਲਿਖਿਆ ਜਾਂਦਾ ਹੈ, ਤੇ ਉਹ ਪੱਤਰ ਨੰਬਰ 305 ਮਿਤੀ 18/5/23 ਰਾਹੀਂ ਨਿਗਰਾਨ ਇੰਜੀਨੀਅਰ PPCL ਤੇ ਨਿਗਰਾਨ ਇੰਜੀਨੀਅਰ ODM Nagar Nigam ਨੂੰ ਬਿਜਲੀ ਤੇ ਪਾਣੀ ਦੇ ਕਨੈਕਸ਼ਨ ਕੱਟਣ ਦੀਆਂ ਹਦਾਇਤਾਂ ਜਾਰੀ ਕਰਤੀਆਂ ਜਾਂਦੀਆਂ। ਤੇ ਮਿਤੀ 10/5/23 ਨੂੰ ਸੰਬੰਧਿਤ ਬਿਲਡਿੰਗ ਇੰਸਪੈਕਟਰ ਵੱਲੋਂ ਵਿਸ਼ੇ ਉਸਾਰੀ ਅਧੀਨ ਦੇ ਸੰਬੰਧ ਵਿੱਚ ਰਿਕਾਰਡ ਦੀ ਮੰਗ ਪਹਿਲਾਂ ਤੈਨਾਤ ਰਹੇ ਬਿਲਡਿੰਗ ਇੰਸਪੈਕਟਰ ਫਿਰ ਕੀਤੀ ਜਾਂਦੀ ਆ। MTP ਵਿਭਾਗ ਆਂਦੇ ਵੀ ਰਿਕਾਰਡ ਪੇਸ਼ ਕਰਨ ਲਈ ਕਹਿੰਦਾ ਪਰ ਉਹ ਪੇਸ਼ ਨਹੀਂ ਕਰਦਾ।
ਪੇਸ਼ ਕੀਤੇ ਗਏ ਆਂਦੇ ਰਿਕਾਰਡ ਵਿੱਚ ਵਧੀਕ ਇੰਜੀਨੀਅਰ PPLC ਦੇ ਪੱਤਰ ਨੰਬਰ 4591 ਮਿਤੀ 1/9/2023 ਰਾਹੀਂ ਵਿਸ਼ੇ ਅਧੀਨ ਆਂਦੇ ਉਸਾਰੀ ਵਿੱਚ ਸ਼ਿਫਟ ਹੋਣ ਵਾਲੇ PNB bank ਦਾ ਬਿਜਲੀ ਕਨੈਕਸ਼ਨ ਸ਼ਿਫਟ ਕਰਨ ਲਈ ਮਨਜ਼ੂਰੀ ਦੀ ਮੰਗ ਕੀਤੀ ਗਈ, ਜਿਸ ਸੰਬੰਧੀ ਆਂਦੇ ਵੀ ਦਫ਼ਤਰੀ ਨੋਟਿੰਗ 8/9/2023 ਅਨੁਸਾਰ ਬਿਜਲੀ ਸ਼ਿਫਟ ਨਾ ਕਰਨ ਦੀ ਸਿਫਾਰਸ਼ ਕੀਤੀ ਗਈ, ਪਰੰਤੂ ਇਹ ਨੋਟਿੰਗ MTP ਨੂੰ ਮਾਰਕ ਹੈ ਅਤੇ ਨੋਟਿੰਗ ਤੇ ਅਗਲੀ ਕਾਰਵਾਈ ਕੋਈ ਨਹੀਂ ਕੀਤੀ।
ਮੈਂ ਵੀਡੀਓ ਐਡੀਟਰ ਨੂੰ ਬੇਨਤੀ ਕਰਾਂਗਾ, ਇਹ ਜਿਹੜੀਆਂ ਦੋਨੋਂ ਚਿੱਠੀਆਂ, ਇੱਕ ਚਿੱਠੀ ਜਿਹੜੀ ਸੈਕਟਰੀ ਸਾਹਿਬ ਲਿਖਦੇ ਆ 5 ਫਰਵਰੀ 2024 ਨੂੰ ਤੇ ਦੂਸਰੀ ਜਿਹੜੀ ਲਿਖੀ ਗਈ ਹੈ ਹੁਣ ਕੱਲ, ਯਾਨੀ ਕਿ 14 ਮਈ 2024 ਨੂੰ, ਇਹ ਨਾਲ ਦੀ ਨਾਲ ਸਕਰੀਨ ਦੇ ਉੱਤੇ ਜ਼ਰੂਰ ਦਿਖਾਣ।
ਫਿਰ ਵੇਖੋ 22/9/2023 ਨੂੰ ਇਹ ਆਂਦੇ ਵੀ ਮੁਹੱਈਆ ਰਿਕਾਰਡ ਅਨੁਸਾਰ ਅਨਿਲ ਸੂਰੀ ਨੂੰ ਪੰਜਾਬ ਨਗਰ ਨਿਗਮ ਐਕਟ 1976 ਦੀ ਧਾਰਾ 269(1) ਐਂਡ 270(1) ਅਧੀਨ ਨੋਟਿਸ ਮਿਤੀ 20/9/2023 ਨੂੰ ਬਿਲਡਿੰਗ ਇੰਸਪੈਕਟਰ ਵੱਲੋਂ ਜਾਰੀ ਕੀਤੇ ਗਏ, ਜਿਸ ਵਿੱਚ ਉਸਾਰੀ ਬੇਸਮੈਂਟ ਪਲੱਸ 9 ਮੰਜ਼ਿਲਾ ਸਟਰਕਚਰ ਮੁਕੰਮਲ ਕਰ ਲੈਣ ਦਾ ਜ਼ਿਕਰ ਕੀਤਾ ਗਿਆ ਹੈ। ਇਹਨਾਂ ਨੋਟਿਸਾਂ ਦੀ ਲਗਾਤਾਰਤਾ ਵਿੱਚ ਮੀਮੋ ਨੰਬਰ C560 ਮਿਤੀ 22/9/2023 ਰਾਹੀਂ ਕਮਿਸ਼ਨਰ ਨਗਰ ਨਿਗਮ ਅੰਮ੍ਰਿਤਸਰ ਵੱਲੋਂ ਉਸਾਰੀ ਕਾਰ ਨੂੰ ਡਿਮੋਲੀਸ਼ਨ ਆਰਡਰ ਜਾਰੀ ਕਰ ਦਿੱਤਾ ਗਿਆ ਵੀ ਇਹਨੂੰ ਢਾਹ ਦਿਓ, ਵੀ ਇਹ ਜਿਹੜੇ ਤੋਂ ਵੱਧ ਬਣਾਇਆ ਇਹਨੂੰ ਢਾਹ।
ਤੇ ਜੀ ਇਹਨੂੰ ਲੈ ਕੇ ਫਿਰ ਸੂਰੀ ਸਾਹਿਬ ਚਲੇ ਜਾਂਦੇ ਨੇ ਕੋਰਟ ਦੇ ਵਿੱਚ। ਤੁਸੀਂ ਦੇਖੋ, ਹਜੇ ਮਾਮਲਾ ਹਾਈ ਕੋਰਟ ਦੇ ਵਿੱਚ ਪੈਂਡਿੰਗ ਹੈ, ਡੈਮੋਲੀਸ਼ਨ ਦੇ ਉੱਤੇ ਲੱਗਿਆ ਸਟੇ। ਸਵਾਲ ਰਕੇਸ਼ ਜੀ ਫਿਰ ਉਹੀ ਖੜਾ ਹੁੰਦਾ ਹੈ ਵੀ ਆਖਰਕਾਰ ਇਹ ਅਨਿਲ ਸੂਰੀ ਦਾ ਅਸੀਂ ਕਸੂਰ ਘੱਟ ਤੇ ਡਿਪਾਰਟਮੈਂਟ ਦਾ ਕਸੂਰ ਜ਼ਿਆਦਾ ਮੰਨਦੇ ਆ, ਕਿਉਂਕਿ
ਮੈਂ ਡਿਪਾਰਟਮੈਂਟ ਦਾ ਕਸੂਰ ਜ਼ਿਆਦਾ, ਜਦੋਂ ਤੁਸੀਂ ਉਹਨੂੰ ਸ਼ਹਿ ਦਿੰਦੇ ਜੇ ਤੇ ਉਹਨੂੰ ਤੁਸੀਂ ਪਹਿਲਾਂ ਹੀ ਜਦੋਂ ਉਹਨੇ ਜਿੰਨਾ ਨਕਸ਼ਾ ਪਾਸ ਸੀ ਉਹਦੇ ਉੱਤੇ ਰੋਕ ਦਿੰਦੇ ਤਾਂ ਆਪੇ ਨਾਪ ਲੈਂਦਾ, ਤੁਸੀਂ ਤੇ ਕਿਸੇ ਨੂੰ ਨਹੀਂ ਪੁੱਟਣ ਦਿੰਦੇ।
ਚਲੋ ਇੱਕ ਜੀ ਇੱਕ ਅੱਧੀ ਮੰਜ਼ਿਲ ਤੇ ਚਲੋ ਸਮਝ ਆਉਂਦੀ ਵੀ ਚਲੋ ਕੋਈ ਗੱਲ ਨਹੀਂ, ਆਟੇ 'ਚ ਲੂਣ ਚੱਲਦਾ ਵੀ ਤੁਸੀਂ ਯਾਰ 6-6 ਮੰਜ਼ਿਲਾਂ ਪਵਾ ਦਿਓਗੇ, ਕੱਲ ਨੂੰ ਰੱਬ ਨਾ ਕਰੇ ਕੋਈ ਹਾਦਸਾ ਹੋ ਜਾਂਦਾ ਤੇ ਕੌਣ ਜ਼ਿੰਮੇਵਾਰ ਹੈ ਉਹਦੇ ਲਈ?
ਵੇਖੋ ਜੀ, ਮੰਜ਼ਲਾਂ ਇੰਨੀਆਂ ਵੀ ਸੂਰੀ ਸਾਹਿਬ ਨੂੰ ਆਪ ਨਹੀਂ ਪਤਾ ਮੇਰੇ ਹੋਟਲ ਦੀਆਂ ਮੰਜ਼ਲਾਂ ਕਿੰਨੀਆਂ।
ਮੈਂ ਉਹਨਾਂ ਨਾਲ ਗੱਲ ਕੀਤੀ ਹੈ, ਉਹ ਆਪ ਕਹਿੰਦੇ ਮੈਂ ਪਹਿਲੇ ਇਸ ਤੋਂ ਪਹਿਲੇ ਤੁਸੀਂ ਇਹਨੂੰ ਖਤਮ ਕਰ ਲਓ ਕਿ ਪਹਿਲੇ ਦੱਸ ਦਈਏ ਸੂਰੀ ਸਾਹਿਬ ਨਾਲ ਵੀ ਗੱਲ ਹੋਈ।
ਆ ਸੂਰੀ ਸਾਹਿਬ ਨਾਲ ਵੀ ਗੱਲ ਕਰ ਲਓ ਥੋੜ੍ਹੀ ਜਿਹੀ।
ਚਲੋ ਮੈਂ ਇਹਨੂੰ ਲੈ ਕੇ ਪਹਿਲੇ ਅਨਿਲ ਸੂਰੀ ਸਾਹਿਬ ਨਾਲ ਗੱਲ ਕੀਤੀ ਹੈ ਤੇ ਮੈਂ ਉਹ ਚਿੱਠੀ ਵੀ ਪੜ੍ਹ ਕੇ ਸੁਣਾਉਣਾ ਜਿਹੜੀ ਕੱਲ ਜਿਹੜੀ ਹੋਈ ਹੈ, ਤੇ ਮੋਟੀ ਮੋਟੀ ਦੱਸ ਦੇਣਾ ਤੁਹਾਨੂੰ। ਉਹ ਚਿੱਠੀ ਜਿਹੜੀ 14 ਮਈ ਨੂੰ ਜਿਹੜੀ ਲਿਖੀ ਗਈ ਹੈ ਆਪਣੇ ਸਥਾਨਕ ਸਰਕਾਰ ਦੇ ਵਿਜੀਲੈਂਸ ਸੈੱਲ ਵੱਲੋਂ ਪੰਜਾਬ ਸਰਕਾਰ ਦੇ ਨਗਰ ਨਿਗਮ ਕਮਿਸ਼ਨਰ ਅੰਮ੍ਰਿਤਸਰ ਨੂੰ, ਉਹਦੇ ਵਿੱਚ ਸਾਫ਼ ਲਿਖਿਆ, ਪਹਿਲਾ ਪੁਆਇੰਟ ਹੈ, ਨਕਸ਼ਾ ਪ੍ਰਵਾਨ ਕਰਨ ਓਬਲੀਕ ਉਸਾਰੀ ਸ਼ੁਰੂ ਹੋਣ ਤੋਂ ਲੈ ਕੇ ਹੁਣ ਤੱਕ ਇਸ ਬਿਲਡਿੰਗ ਦੇ ਏਰੀਆ ਵਿੱਚ ਤੈਨਾਤ ਰਹੇ ਜ਼ਿੰਮੇਵਾਰ ਅਧਿਕਾਰੀਆਂ, ਕਰਮਚਾਰੀਆਂ, ਬਿਲਡਿੰਗ ਨਿਰੀਖਕ, ATP ਤੇ MTP ਦੇ ਨਾਂ ਇਸ ਦਫ਼ਤਰ ਨੂੰ ਤੁਰੰਤ ਭੇਜੇ ਜਾਣ। ਹੁਣ ਭੇਜੇ ਜਾਣਗੇ, ਨਹੀਂ ਭੇਜੇ ਜਾਣਗੇ, ਇਹ ਤੇ ਆਉਣ ਵਾਲਾ ਸਮਾਂ ਦੱਸੂਗਾ। ਸੀਲ ਕੀਤੀ ਗਈ ਬਿਲਡਿੰਗ ਦੇ ਫਾਇਰ ਸਰਟੀਫਿਕੇਟ ਜਾਰੀ ਕਰਨ ਵਾਲੇ ਸਹਾਇਕ ਮੰਡਲ ਫਾਇਰ ਅਫਸਰ ਨਗਰ ਨਿਗਮ ਅੰਮ੍ਰਿਤਸਰ ਦਾ ਨਾਂ ਇਸ ਦਫ਼ਤਰ ਨੂੰ ਭੇਜਿਆ ਜਾਵੇ। ਤੀਜਾ ਪੁਆਇੰਟ, ਇਸੇ ਅਧੀਨ ਵਿਸ਼ੇ ਅਧੀਨ ਉਸਾਰੀ ਵਿੱਚ ਕੀਤੀਆਂ ਗਈਆਂ ਬਿਲਡਿੰਗ ਬਾਇਲਾਜ਼ ਅਤੇ ਰੂਲਾਂ ਹਦਾਇਤਾਂ ਦੇ ਵਿਰੁੱਧ ਕੀਤੀਆਂ ਗਈਆਂ ਵਾਇਲੇਸ਼ਨ ਦੇ ਵਿਰੁੱਧ ਰੂਲਾਂ ਹਦਾਇਤਾਂ ਅਨੁਸਾਰ ਸਖਤ ਕਾਰਵਾਈ ਕੀਤੀ ਜਾਵੇ। ਚੌਥਾ ਪੁਆਇੰਟ, ਨਗਰ ਨਿਗਮ ਅੰਮ੍ਰਿਤਸਰ ਦੀ ਟਾਊਨ ਪਲਾਨਿੰਗ ਸ਼ਾਖਾ ਦੇ ਜਿਸ ਅਧਿਕਾਰੀ ਵੱਲੋਂ ਵਿਸ਼ੇ ਅਧੀਨ ਉਸਾਰੀ ਗਲਤ ਢੰਗ ਨਾਲ ਨਕਸ਼ੇ ਪਾਸ ਕੀਤੇ ਗਏ, ਉਸ ਸੰਬੰਧੀ 15 ਦਿਨਾਂ ਦੇ ਅੰਦਰ ਅੰਦਰ ਪੜਤਾਲ ਕਰਕੇ ਜ਼ਿੰਮੇਵਾਰ ਅਧਿਕਾਰੀ ਕਰਮਚਾਰੀ ਵਿਰੁੱਧ ਸਖਤ ਕਾਰਵਾਈ ਕਰਦੇ ਹੋਏ ਰੂਲਾਂ ਹਦਾਇਤਾਂ ਅਨੁਸਾਰ ਆਪਣੇ ਪੱਧਰ ਤੇ FIR register ਕਰਾਉਣ ਉਪਰੰਤ ਇਸ ਦਫ਼ਤਰ ਨੂੰ ਸੂਚਿਤ ਕੀਤਾ ਜਾਵੇ। ਫਿਰ ਕਹਿੰਦੇ, ਪਰੰਤੂ ਆਪ ਵੱਲੋਂ ਉਕਤ ਹਦਾਇਤਾਂ ਸੰਬੰਧੀ ਕੀਤੀ ਗਈ ਕਾਰਵਾਈ ਕੋਈ ਵੀ ਰਿਪੋਰਟ ਅਜੇ ਤੱਕ ਇਸ ਦਫ਼ਤਰ ਵਿਖੇ ਨਹੀਂ ਭੇਜੀ ਗਈ। ਇਸ ਲਈ ਆਪ ਨੂੰ ਡਾਇਰੈਕਟਰ ਸਥਾਨਕ ਸਰਕਾਰ ਪੰਜਾਬ ਜੀ ਦੇ ਹੁਕਮ ਮਿਤੀ 18/3/2024 ਅਨੁਸਾਰ ਮੁੜ ਤੋਂ ਲਿਖਿਆ ਜਾਂਦਾ ਹੈ ਕਿ ਉਕਤ ਸ਼ਿਕਾਇਤ ਸੰਬੰਧੀ ਰਿਪੋਰਟ ਮਿਤੀ 17/5/2024 ਤੱਕ ਜਿਹੜੀ ਹੈ ਸੰਬੰਧਿਤ ਡੀਲਿੰਗ ਹੈਂਡ ਰਾਹੀਂ ਇਸ ਦਫ਼ਤਰ ਵਿਖੇ ਪੇਸ਼ ਕਰਨ ਦੀ ਖੇਚਲ ਕੀਤੀ ਜਾਵੇ।
ਭੰਡਾਰੀ ਸਾਹਿਬ, ਤੁਹਾਨੂੰ ਇਹ ਵੀ ਦੱਸਾਂ, ਇਹੋ ਹੀ ਸੇਮ ਚੀਜ਼ਾਂ ਉਹਨਾਂ ਨੇ 5/2/2024 ਤੇ ਜਿਹੜਾ ਲੈਟਰ ਆ ਉਹਦੇ ਵਿੱਚ ਵੀ ਮੰਗੀਆਂ ਸੀ।
ਤੇ ਇਹਨਾਂ ਨੂੰ
ਤੇ ਇਹਨਾਂ ਨੂੰ ਕੋਈ ਸੈਕਟਰੀ ਦਾ ਡਰ ਨਹੀਂ ਜੇ, ਕਿਸੇ ਦਾ ਡਰ ਨਹੀਂ। ਇਹਨਾਂ ਦੀ ਪਹੁੰਚ ਜਿਹੜੀ ਹੁੰਦੀ ਆ ਬੜੀ ਉੱਚੇ ਤੱਕ ਹੁੰਦੀ ਆ। ਮੈਨੂੰ ਨਾ ਇੱਕ ਐਮਟੀਪੀਸੀ ਸਾਹਿਬ ਮਿਲੇ, ਉਹ ਆਂਦੇ ਵੀ ਸਾਨੂੰ ਕਿਸੇ ਕੇਸ 'ਚ ਸਸਪੈਂਡ ਕਰਤਾ ਗਿਆ।
ਜੀ।
ਅਸੀਂ ਇੱਕ ਮੰਤਰੀ ਸਾਹਿਬ ਦੀ ਕੋਠੀ ਗਏ ਵੀ ਗੋਡੇ ਹੱਥ ਲਾਏ ਬਹਾਲ ਕਰੋ ਸਾਨੂੰ ਆਂਦੇ।
ਹਾਂ
ਆਂਦੇ ਵੀ ਉਹ ਆਂਦੇ ਕੱਲ੍ਹ ਆਇਓ।
ਹਾਂ ਹਾਂ
ਉਹ ਆਂਦੇ ਵੀ ਉਹਨਾਂ ਦੇ ਇੱਕ ਕਲੋਜ਼ ਰਿਸ਼ਤੇਦਾਰ ਹੀ, ਉਹ ਕਹਿੰਦੇ ਵੀ 1 ਕਰੋੜ ਲੱਗੂ। ਆਂਦਾ ਮੈਂ ਇਹ 1 ਕਰੋੜ ਨੂੰ ਕੀ ਲੱਗਣਾ? ਆਂਦਾ ਹੱਥ ਲਾ ਕੇ ਗੋਡੇ ਹੱਥ ਲਾ ਕੇ ਵਾਪਸ ਆ ਗਏ ਵੀ ਕਰੋੜ ਕਿੱਥੋਂ ਦਈਏ। ਉਹ ਜਿੰਨਾ ਕਰੋੜ ਕਰੋੜ ਰੁਪਈਆ ਖਰਚਣਾ, ਉਹ ਸੈਕਟਰੀ ਨੂੰ ਕੀ ਸਮਝਦੇ ਆ?
ਕਿ ਜੀ ਫਿਰ ਨਹੀਂ, ਫਿਰ ਅਸੀਂ ਕਹਿੰਦੇ ਵੀ ਨਾ ਸਮਝੋ, ਫਿਰ ਛੱਡ ਦਿਓ ਨਾ, ਬਣਨ ਦਿਓ ਜੋ ਹੁੰਦਿਆ ਹੁੰਦੇ ਫਿਰ ਵੀ ਅੰਨੀ ਪੀਏ ਤੇ ਕੁੱਤਾ ਚਟੇ।
ਆਓ ਫਿਰ ਉਹਨੂੰ ਅਪਰੂਵ ਕਰਦੇ ਹੋ ਫਿਰ ਉਹਤੇ
ਫਿਰ ਕਾਨੂੰਨ ਨੂੰ ਤੁਸੀਂ ਸਾਰਿਆਂ ਨੂੰ ਅਪਰੂਵ ਕਰ ਦਿਓ। ਅਸੀਂ ਤੇ ਇਹ ਵੀ ਕਹਿੰਦੇ ਆ ਵੀ ਪੁਰਾਣੀ ਦੇਖੋ, ਇਹ ਤੇ ਹਾਈ ਕੋਰਟ ਨੂੰ ਨਹੀਂ ਮੰਨਦੇ ਕਿ ਜੀ ਉਹ ਕਿਸ ਤਰ੍ਹਾਂ ਪਹਿਲੇ 125 ਬਿਲਡਿੰਗ ਹੁੰਦੀ, ਫਿਰ 600 ਹੋਟਲ ਬਣ ਗਏ।
ਕਾਨੂੰਨ ਦੀਆਂ।
ਵੀ ਤੁਸੀਂ ਫਿਰ ਬਣਨ ਦਿਓ ਸਾਰੀਆਂ, ਜਿਹਦਾ ਜੋ ਜੀ ਕਰਦਾ ਬਣਾਉਂਦੇ ਹੋ।
ਅੱਜ ਹੀ ਮੈਨੂੰ ਇੱਕ ਬੰਦਾ ਦੱਸਣ ਡਿਆ ਸੀ ਵੀ ਕਹਿੰਦੇ ਦਰਬਾਰ ਸਾਹਿਬ ਕੋਈ ਇੱਕ ਜਲੇਬੀਆਂ ਵਾਲਾ ਮਸ਼ਹੂਰ ਆ, ਉਹਦੇ ਲਾਗੇ ਇੱਕ ਹੋਟਲ ਬਣਿਆ ਤੇ ਕਾਗਜ਼ਾਂ ਸੀਲ ਆ ਤੇ 2-4 ਦਿਨ ਮਹੂਰਤ ਵੀ ਹੋਣ ਵਾਲਾ ਜੇ। ਇਦਾਂ ਦੇ ਬੜੇ ਹੋਟਲ ਦੇ ਕਾਗਜ਼ਾਂ ਸੀਲ ਆ ਤੇ ਚੱਲਣ ਡੇ ਆ।
ਹੁਣ ਮੈਂ ਇਹਨੂੰ
ਹੁਣ ਵੇਖੋ, ਇਹਦੇ ਤੁਹਾਨੂੰ ਫਿਰ ਅਗਲ ਦੱਸ ਦੇਵਾਂ ਵੀ ਜ਼ਰੂਰ ਜ਼ਰੂਰ ਕਰੋ ਜੀ।
ਕਿ ਜੀ ਸੂਰੀ ਸਾਹਿਬ ਨਾਲ ਗੱਲ ਕਰ ਲਈਏ। ਹੁਣ ਗੱਲ ਕਰਾਂਗੇ ਅਨਿਲ ਸੂਰੀ ਨਾਲ, ਜਿਹਨਾਂ ਸਵੇਰਾ ਹੋਟਲ ਦੇ ਜਿਹੜੇ ਮਾਲਕ ਨੇ।
ਸੂਰੀ ਸਾਹਿਬ, ਇੱਕ ਨਾ ਕੱਲ ਫੇਰ ਚਿੱਠੀ ਆਈ ਹੈ ਸੈਕਟਰੀ ਤੋਂ ਕਮਿਸ਼ਨਰ ਸਾਹਿਬ ਨੂੰ ਤੁਹਾਡੇ ਹੋਟਲ ਦੇ ਬਾਰੇ।
ਠੀਕ ਹੈ ਜੀ।
ਇਹਨਾਂ ਨੇ ਨਾ ਕੁਝ ਚੀਜ਼ਾਂ, ਸਾਰੀਆਂ ਚੀਜ਼ਾਂ ਮੰਗੀਆਂ, ਮੈਂ ਤੁਹਾਨੂੰ ਕਾਪੀ ਪਾ ਦਿੰਦਾ।
ਠੀਕ ਹੈ।
ਤੇ ਉਹਦੇ ਤੇ ਮੈਨੂੰ ਤੁਹਾਡਾ ਵਰਜਨ ਚਾਹੀਦਾ ਜੀ। ਮੈਂ ਸੂਰੀ ਸਾਹਿਬ ਦੇਖੋ, ਕੋਈ ਵੀ ਚੀਜ਼ ਜੇ ਤੁਸੀਂ ਬਣਾਈ, ਮੈਨੂੰ ਨਹੀਂ ਪਤਾ ਵੀ ਕਿਸੇ ਨੇ ਤੁਸੀਂ ਨਕਸ਼ੇ ਨਾਲ ਬਣਾਈ ਹੈ ਕਿ ਨਹੀਂ ਬਣਾਈ, ਪਰ ਬਿਨਾਂ ਅਧਿਕਾਰੀਆਂ ਦੀ ਮਿਲੀ ਭਗਤ ਤੇ ਇਹ ਚੀਜ਼ ਨਹੀਂ ਬਣ ਸਕਦੀ। ਇਹਦੇ ਤੇ ਤੁਹਾਡਾ ਕੀ ਕਹਿਣਾ ਹੈ?
ਨਹੀਂ ਸਰ, ਇੱਦਾਂ ਦੀ ਕੋਈ ਗੱਲ ਨਹੀਂ। ਕੋਈ ਮੈਂ ਕਿਸੇ ਬਾਰੇ ਕੋਈ ਨਾਂ ਨਹੀਂ ਲੈਣਾ ਚਾਹੁੰਦਾ ਜਾਂ ਕੋਈ ਕਿਸੇ ਬਾਰੇ ਮਤਲਬ ਕਿਸੇ ਨੇ ਮੇਰੀ ਕੋਈ ਹੈਲਪ ਕੀਤੀ ਹੈ, ਉਹ ਅਕੋਰਡਿੰਗ ਟੂ ਰੂਲ ਹੀ ਬਣੀ ਹੈ ਜਾਂ ਸਭ ਕੁਛ ਹੈ, ਠੀਕ ਹੈ ਕਿ ਨਹੀਂ?
ਜੀ। ਹਾਂ ਜੀ।
ਉਹ ਮੇਰੀ ਇਸ ਮੈਟਰ ਤੇ ਕਿਸੇ ਨੇ ਕੋਈ ਹੈਲਪ ਨਹੀਂ ਕੀਤੀ।
ਅੱਛਾ ਜੀ।
ਹਾਂ।
ਨਹੀਂ, ਤੇ ਫਿਰ ਸੂਰੀ ਸਾਹਿਬ, ਮਤਲਬ ਤੁਹਾਡਾ ਇਹ ਸਵੇਰਾ ਹੋਟਲ ਨੂੰ ਲੈ ਕੇ ਇੰਨਾ ਹਿਊ ਐਂਡ ਕਰਾਈ ਕਿਉਂ ਮਚਿਆ ਹੋਇਆ ਜੀ?
ਪਤਾ ਨਹੀਂ ਸਰ, ਇਹ ਮੈਨੂੰ ਅੱਜ ਦਿਨ ਤੱਕ ਇਹੋ ਚੀਜ਼ ਤੇ ਸਮਝ ਨਹੀਂ ਲੱਗੀ। ਉਹੀ ਇਹ ਚੀਜ਼ਾਂ ਸੋਚ ਸੋਚ ਕੇ ਤਾਂ ਮੈਂ ਡਿਪਰੈਸ਼ਨ 'ਚ ਚਲਾ ਗਿਆ।
ਅੱਛਾ ਸੂਰੀ ਸਾਹਿਬ, ਤੁਹਾਡਾ ਬੇਸਿਕਲੀ ਨਕਸ਼ਾ ਪਾਸ ਕਿੰਨਾ ਹੈ ਜੀ ਤੁਹਾਡਾ? ਕਿੰਨੇ 9 ਮੰਜ਼ਿਲਾ ਬਣਿਆ ਜੀ ਤੁਹਾਡਾ ਹੋਟਲ?
ਮੇਰਾ 8 ਹੈ। ਉਹ ਤਾਂ ਮੈਂ ਚੈੱਕ ਕਰਕੇ ਸਾਰਾ ਤੁਹਾਨੂੰ ਦੱਸ ਸਕਦਾ, ਕਿਉਂਕਿ ਮੈਂ ਤੁਹਾਨੂੰ ਦੱਸਿਆ ਨਾ ਹਸਪੀਟਲ ਆ ਇਸ ਲਈ।
ਹਾਂ, ਨਹੀਂ ਸਰ, ਨਹੀਂ ਸਰ, ਮੇਰੀ ਬੇਨਤੀ ਸੁਣੋ ਸੂਰੀ ਸਾਹਿਬ, ਠੀਕ ਹੈ ਜੀ, ਸਾਡੀ ਸਿੰਪਥੀ ਤੁਹਾਡੇ ਨਾਲ, ਤੁਸੀਂ ਰੱਬ ਤੁਹਾਨੂੰ ਛੇਤੀ ਠੀਕ ਕਰੇ, ਪਰ ਦਿੱਕਤ ਹੈ ਕਿ ਮੇਰਾ ਸਿੰਪਲ ਸਵਾਲ ਹੈ, ਚਲੋ ਜੇ 8 ਮੰਜ਼ਿਲਾ ਵੀ ਤੁਹਾਡਾ ਬਣਿਆ ਹੈ ਤੇ ਕਿਆ ਇਹ ਜੀ ਸਾਰੀਆਂ ਬਿਲਡਿੰਗ ਬਾਇਲਾਜ਼ ਦੇ ਮੁਤਾਬਿਕ ਬਣਿਆ ਜੀ?
ਹਾਂਜੀ। ਹਾਂਜੀ। ਸਰ, ਜੋ ਅਕੋਰਡਿੰਗ ਚ ਨਕਸ਼ਾ ਸਾਡਾ ਪਾਸ ਹੈ ਇਨਵੈਸਟਮੈਂਟ ਤੋਂ, ਉਹਦੇ ਅਕੋਰਡਿੰਗ ਹੀ ਬਣਿਆ ਨਾ। ਜੇ ਹੁਣ ਕੋਈ ਡਿਪਾਰਟਮੈਂਟ ਕਹਿੰਦਾ ਜੀ ਤੁਸੀਂ ਕੋਈ ਐਕਸੈਸ ਕੰਸਟਰਕਸ਼ਨ ਕਰਾਈ ਹੈ ਜਾਂ ਕੁਝ ਕਰਾਈ ਹੈ, ਉਹ ਫਿਰ ਅਸੀਂ ਉਹਨਾਂ ਨੂੰ ਰਿਵਾਈਜ਼ ਨਕਸ਼ਾ ਦੇ ਦਿਆਂਗੇ ਤੇ ਉਹ ਜੋ ਪੈਨਲਟੀ ਹੋਏਗੀ ਡਿਪਾਰਟਮੈਂਟ ਸਾਨੂੰ ਪਾ ਦੇਗਾ।
ਜੀ ਜੀ। ਅੱਛਾ, ਤੁਸੀਂ ਇਸ ਨੂੰ ਲੈ ਕੇ ਸੂਰੀ ਸਾਹਿਬ ਤੁਸੀਂ ਕੋਰਟ 'ਚ ਵੀ ਗਏ ਹੋ ਜੀ?
ਜੋ ਉਹ ਤਾਂ ਕਾਫੀ ਦੇਰ ਤੇ ਗਏ ਹੋਏ ਸਰ, ਕੋਰਟ 'ਚ ਸਟੇ ਚੱਲਦਾ ਪਿਆ।
ਅੱਛਾ। ਤੇ ਅੱਛਾ, ਨਹੀਂ ਸਰ, ਵੈਸੇ ਉਹ ਤਾਂ ਚਲੋ ਬਾਇਲਾ, ਫਿਰ ਤੁਸੀਂ ਦੋ ਚੀਜ਼ਾਂ ਮੰਨ ਰਹੇ ਹੋ।
ਹਾਂ, ਉਹ ਤਾਂ ਸਟੇ ਚੱਲ ਰਿਹਾ।
ਇੱਕ ਤਾਂ ਤੁਸੀਂ ਕਹਿੰਦੇ ਵੀ ਜੇ ਅਸੀਂ ਵਾਇਓਲੇਸ਼ਨ ਕੀਤੀ ਤੇ ਸਾਨੂੰ ਜੁਰਮਾਨਾ ਪਾ ਦੇਗਾ, ਤਾਂ ਮਤਲਬ ਵਾਇਓਲੇਸ਼ਨ ਹੋਈ ਹੋਈ ਹੈ ਤੁਹਾਡੇ ਏਰੀਆ ਦੇ ਵਿੱਚ।
ਨਹੀਂ ਸਰ, ਪਤਾ ਕੀ ਹੁੰਦਾ, ਸਿਟੀ ਦੇ ਵਿੱਚ ਜਦੋਂ ਵੀ ਕਿਤੇ ਕੰਸਟਰਕਸ਼ਨ ਹੁੰਦੀ ਹੈ ਨਾ, ਡਿਪਾਰਟਮੈਂਟ ਕਹਿੰਦਾ ਜੀ ਤੁਸੀਂ ਇਹ ਵਾਇਲੇਸ਼ਨ ਕੀਤੀ ਹੈ।
ਜੀ। ਓਕੇ।
ਹਾਂ, ਉਹ ਮੇਰੀ ਨਹੀਂ, ਮੈਂ ਆਪਣੀ ਬਿਲਡਿੰਗ ਦੀ ਗੱਲ ਨਹੀਂ ਕਰ ਰਿਹਾ, ਇੱਕ ਮੈਂ ਇੱਕ ਜਨਰਲ ਗੱਲ ਕਰ ਰਿਹਾ।
ਹਾਂ।
ਹਾਂ।
ਅੱਛਾ ਸਰ, ਤੁਹਾਡਾ 8 ਮੰਜ਼ਿਲਾ ਬਣੀ ਹੈ ਤੇ ਪਾਸ ਕਿੰਨੇ ਮੰਜ਼ਿਲਾ ਤੁਹਾਡਾ ਨਕਸ਼ਾ ਜੀ?
ਇਹ ਮੈਂ ਚੈੱਕ ਕਰਕੇ ਦੱਸ ਸਕਦਾ, ਨਕਸ਼ਾ ਵੀ ਮੈਨੂੰ ਦੇਖ ਕੇ ਸਾਰਾ।
ਤੁਹਾਨੂੰ ਤੁਹਾਨੂੰ ਯਾਦ ਨਹੀਂ ਹੈ?
ਜ਼ੁਬਾਨੀ ਨਹੀਂ ਯਾਦ।
ਓਕੇ, ਚਲੋ ਤੇ ਚਲੋ ਠੀਕ ਹੈ ਸੂਰੀ ਸਾਹਿਬ, ਤੁਸੀਂ ਇਹਦੇ ਵਿੱਚ ਕੁਝ ਹੋਰ ਦੱਸਣਾ ਚਾਹੋ?
ਹਾਂ। ਨਹੀਂ, ਬਸ ਬਸ, ਹੋਰ ਕੀ ਦੱਸਣਾ ਜੀ, ਕੁਛ ਨਹੀਂ ਬਸ।
ਚਲੋ ਠੀਕ ਹੈ ਸੂਰੀ ਸਾਹਿਬ, thank you sir, ਠੀਕ ਹੈ।
ਤੁਸੀਂ ਸੁਣ ਲਿਆ ਕਿ ਅਨਿਲ ਸੂਰੀ ਸਾਹਿਬ ਕੀ ਕਹਿੰਦੇ? ਕਹਿੰਦੇ ਵੀ ਮੈਂ ਹਸਪਤਾਲ ਐਡਮਿਟ ਹਾਂ। ਫਿਰ ਉਹਨਾਂ ਨੂੰ ਮੈਂ ਸਾਰੀ ਚਿੱਠੀ ਜਿਹੜੀ ਪੜ੍ਹ ਕੇ ਸੁਣਾਈ ਹੈ। ਫਿਰ ਉਹ ਕਿੰਨਾ ਨਕਸ਼ਾ ਉਹਨਾਂ ਨੂੰ ਪੁੱਛਿਆ ਗਿਆ ਪਾਸ ਹੈ, ਉਹ ਕਹਿੰਦੇ ਵੀ ਮੈਨੂੰ ਯਾਦ ਨਹੀਂ, ਕਾਗਜ਼ ਵੇਖ ਕੇ ਦੱਸੂਗਾ।
ਮਤਲਬ ਮੰਜ਼ਿਲਾਂ ਇੰਨੀਆਂ ਉੱਚੀਆਂ ਤਾਂ ਧੋਣ ਜਾਂਦੀ ਨਹੀਂ ਪੂਰੀ, ਵੀ ਗਿਣੀਆਂ ਨਹੀਂ ਜਾਂਦੀਆਂ।
ਚਲੋ
ਬੇਸਮੈਂਟ ਪਲੱਸ 9 ਮੰਜ਼ਿਲਾਂ।
ਜੀ।
ਫਿਰ ਵੇਖੋ, ਕਮਿਸ਼ਨਰ ਨਗਰ ਨਿਗਮ ਵੱਲੋਂ 13/10/2023 ਨੂੰ ਇੱਕ ਪੱਤਰ ਲਿਖ ਕੇ ਜਿਹੜਾ PNB bank ਉੱਥੇ ਚੱਲਣ ਦੇ ਉਹਨਾਂ ਨੂੰ ਹਦਾਇਤ ਕੀਤੀ ਜਾਂਦੀ ਆ ਵੀ ਜਿਹੜੀ ਇਹ ਬਿਲਡਿੰਗ ਜੇ ਸੀਲ ਕਰਤੀ ਆ ਤੇ ਤੁਹਾਡੀ ਲੱਗੀ ਜਿਹੜੀ ਸੀਲ ਇਸ ਸ਼ਰਤ ਤੇ ਖੋਲ੍ਹੀ ਜਾਂਦੀ ਕਿ ਆਪਣਾ ਬੈਂਕ 28 ਦਿਨਾਂ ਦੇ ਅੰਦਰ ਅੰਦਰ ਇਸ ਇਮਾਰਤ ਵਿੱਚੋਂ ਸ਼ਿਫਟ ਕਰ ਲਓ। ਪਰੰਤੂ ਮਿਤੀ 13/11 30/11/2023 ਨੂੰ ਇਸ ਦਫ਼ਤਰ ਵੱਲੋਂ ਕੀਤੀ ਗਈ ਚੈਕਿੰਗ ਦੌਰਾਨ ਪਾਇਆ ਗਿਆ ਕਿ ਵਿਸ਼ੇ ਅਧੀਨ ਇਮਾਰਤ ਪੀਐਨਬੀ ਬੈਂਕ ਫੰਕਸ਼ਨਲ ਆ। ਪੇਸ਼ ਕੀਤੇ ਰਿਕਾਰਡ ਵਿੱਚ ਬ੍ਰਾਂਚ ਹੈੱਡ ਪੀਐਨਬੀ ਵੱਲੋਂ ਇੱਕ ਪੱਤਰ ਰਾਹੀਂ ਕਮਿਸ਼ਨਰ ਨਗਰ ਨਿਗਮ ਅੰਮ੍ਰਿਤਸਰ ਨੂੰ ਬੇਨਤੀ ਕੀਤੀ ਗਈ। ਉਹਨਾਂ ਵੱਲੋਂ ਵਿਸ਼ੇ ਅਧੀਨ ਉਸਾਰੀ ਵਿੱਚ ਬੈਂਕ ਦਾ ਸ਼ਿਫਟਿੰਗ ਰੂਲਾਂ ਹਦਾਇਤ ਅਨੁਸਾਰ ਕੀਤੀ ਗਈ ਹੈ ਕਿ ਬੈਂਕ ਵਿੱਚ ਬਿਲਡਿੰਗ ਮਾਲਕ ਨੂੰ ਦੇ ਹੇਠ ਲਿਖੇ ਦਸਤਾਵੇਜ਼ ਜਿਹੜੇ ਮੁਹੱਈਆ ਕਰਾਏ ਗਏ ਨੇ।
ਤੁਸੀਂ ਰਕੇਸ਼ ਜੀ
ਉਹ ਆਂਦੇ ਜੀ ਕੀ ਕੀ ਕੀਤਾ ਮੁਹੱਈਆ ਭੰਡਾਰੀ ਸਾਹਿਬ, ਵੇਖੋ, ਆਂਦਾ ਵੀ ਐਮਟੀਪੀ ਨਗਰ ਨਿਗਮ ਅੰਮ੍ਰਿਤਸਰ ਵੱਲੋਂ ਸਰਟੀਫਿਕੇਟ ਮਿਤੀ 16/5/2023, ਜਿਸ ਐਮਟੀਪੀ ਵੱਲੋਂ ਸਰਟੀਫਿਕੇਟ ਕੀਤਾ ਗਿਆ ਹੈ, ਵਿਸ਼ੇ ਅਧੀਨ ਉਸਾਰੀ ਦੇ ਮਾਲਕ ਵੱਲੋਂ ਨਗਰ ਨਿਗਮ ਅੰਮ੍ਰਿਤਸਰ ਦੇ ਸਰਟੀਫਿਕੇਟ ਨੰਬਰ 2/66 ਮਿਤੀ 17/9/2021 ਅਤੇ 29/66 ਮਿਤੀ 29/4/2000 ਕਮਰਸ਼ੀਅਲ ਨਕਸ਼ੇ ਪਾਸ ਆ। ਐਮਟੀਪੀ ਤੇ ਸਰਟੀਫਿਕੇਟ ਵਾਲਾ ਬੈਂਕ ਕਹਿੰਦੇ ਵੀ ਅਸੀਂ ਤੇ ਪੂਰੇ ਡਾਕੂਮੈਂਟ ਲੈ ਕੇ ਬੈਂਕ ਖੋਲ੍ਹਿਆ।
ਜੀ।
ਫਿਰ ਦੂਜਾ ਉਹ ਕਹਿੰਦੇ ਆ ਵੀ ਮਿਤੀ 17/9/2021 ਤੇ 29/4/2022 ਦੇ ਬਿਲਡਿੰਗ ਸੈਂਕਸ਼ਨ ਪਲਾਨ ਸਰਟੀਫਿਕੇਟ ਨਾਲ ਲੱਗੇ ਆ। ਸਹਾਇਕ ਮੰਡਲ ਫਾਇਰ ਅਫਸਰ ਨਗਰ ਨਿਗਮ ਅੰਮ੍ਰਿਤਸਰ ਵੱਲੋਂ ਬਿਲਡਿੰਗ ਨੂੰ ਜਾਰੀ ਕੀਤਾ ਗਿਆ ਪ੍ਰੋਵੀਜ਼ਨਲ ਸਰਟੀਫਿਕੇਟ ਵੀ ਇਹਦੇ ਨਾਲ ਲੱਗਾ ਜੇ।
ਹਾਂ, ਬਿਲਕੁਲ ਰਕੇਸ਼ ਜੀ, ਠੀਕ ਹੈ। ਹਾਂਜੀ, ਪੜ੍ਹੋ ਪੜ੍ਹੋ ਤੁਸੀਂ।
ਫਿਰ ਆਂਦੇ ਵੀ ਉਕਤ ਤੱਥਾਂ ਦੀ ਰੋਸ਼ਨੀ ਵਿੱਚ ਨਗਰ ਨਿਗਮ ਅੰਮ੍ਰਿਤਸਰ ਵੱਲੋਂ ਸਵੇਰਾ ਹੋਟਲ ਦੇ ਮਾਲਕਾਂ ਨੂੰ ਪਹਿਲਾ ਨੋਟਿਸ ਮਿਤੀ 22/2/2023 ਨੂੰ ਜਾਰੀ ਕੀਤਾ ਗਿਆ, ਜਿਸ ਵਿੱਚ ਲਿਖਿਆ ਗਿਆ ਇਸ ਬਿਲਡਿੰਗ ਦੀ ਉਸਾਰੀ ਬੇਸਮੈਂਟ 9 ਮੰਜ਼ਿਲਾ ਹੋ ਚੁੱਕੀ ਆ। ਇਸ ਤੋਂ ਇਹ ਜ਼ਿਆਦਾ ਕਿ ਜਦੋਂ ਤੱਕ ਬਿਲਡਿੰਗ ਦੀ ਸ਼ਿਕਾਇਤ ਨਹੀਂ ਹੋਈ ਤਾਂ ਇਹ ਬਿਲਡਿੰਗ ਦੀ ਉਸਾਰੀ ਲਗਾਤਾਰ ਚੱਲਦੀ ਰਹੀ ਹੈ ਤੇ ਉਸਾਰੀਕਾਰ ਵੱਲੋਂ ਲਗਭਗ 100% ਗਰਾਊਂਡ ਕਵਰੇਜ ਦੇ ਨਾਲ ਨਾਲ ਪ੍ਰੋਜੈਕਸ਼ਨ ਤੇ ਪ੍ਰੋਜੈਕਸ਼ਨ ਜਿਹੜੀ ਅਗਲੇ ਆ ਵਧਾ ਦੇ ਉਹ 'ਤੇ ਵੀ ਉਸਾਰੀ ਕਰ ਲਈ ਗਈ ਜੇ। ਉਹਦਾ ਮੈਂ ਦਿਲ ਨਹੀਂ ਭਰਿਆ 9 ਮੰਜ਼ਿਲਾਂ ਨਾਲ। ਉਹਨੇ ਕਿਹਾ ਵੀ ਯਾਰ ਕਮਰੇ ਵੱਡੇ ਬਣਾਉਣੇ ਮੈਂ। ਮੈਨੂੰ ਇੰਨਾ ਯਾਦ ਆ ਵੀ ਪਿਛਲੀ ਗਲੀ ਦੇ ਮਕਾਨਾਂ ਵਾਲੇ ਰੋਂਦੇ ਹੁੰਦੇ ਸੀ, ਸਾਡੇ ਮਕਾਨਾਂ ਦੇ ਦਰਾਰਾਂ ਪੈ ਗਈਆਂ ਤੇ ਅਖਬਾਰਾਂ ਰੋਜ਼ ਭਰੀਆਂ ਹੁੰਦੀਆਂ ਸੀ ਤੇ ਬਿਲਡਿੰਗ ਡਿਪਾਰਟਮੈਂਟ ਸੁੱਤਾ ਸੀ, ਉਹ ਜਾਪਦੇ ਅਖਬਾਰ ਪੜ੍ਹਦੇ ਹੀ ਨਹੀਂ।
ਤੇ ਰਕੇਸ਼ ਜੀ ਨਹੀਂ ਪੜ੍ਹਦੇ ਆ, ਪਰ ਉਹ ਇੱਕ ਖਾਸ ਤਰ੍ਹਾਂ ਦੇ ਰੰਗ ਦੇ ਜਿਹੜੇ ਕਾਗਜ਼ ਆ ਨਾ ਜੀ, ਉਹ ਲਏ ਹੁੰਦੇ ਇਹਨਾਂ ਨੇ।
ਉਹ ਆਂਦੇ ਵੀ ਨਿਗਮ ਦੀ ਬੇਸਮੈਂਟ ਦੇ 9 ਮੰਜ਼ਿਲਾਂ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਫਿਰ ਵੇਖੋ ਉਹਨਾਂ ਕੀ ਆਪਣੀ ਦਿੱਤਾ ਸਿੱਟੇ ਦੇ ਵਿੱਚ ਉਹ ਆਂਦੇ ਜੀ ਨਗਰ ਨਿਗਮ ਅੰਮ੍ਰਿਤਸਰ ਵੱਲੋਂ ਇਸ ਬਿਲਡਿੰਗ ਨੂੰ ਮਿਤੀ 2/3/2023 ਨੂੰ ਸੀਲ ਲਗਾਈ ਗਈ, ਪਰੰਤੂ ਸੀਲ ਹੋਈ ਬਿਲਡਿੰਗ ਵਿੱਚ ਉਸਾਰੀ ਦਾ ਵੀ ਤੇ ਫਿਨਿਸ਼ਿੰਗ ਦਾ ਕੰਮ ਹੀ ਚੱਲਦਾ ਰਿਹਾ, ਜਿੱਦਾਂ 135 36 ਚ ਚੱਲਦਾ ਰਿਹਾ ਇੰਪਰੂਵਮੈਂਟ ਦੇ।
ਹਾਂਜੀ, ਇੰਪਰੂਵਮੈਂਟ ਰਣਜੀਤ ਐਵਨਿਊ।
ਚੈਕਿੰਗ ਦੌਰਾਨ ਆਂਦੇ ਪਾਇਆ ਗਿਆ ਕਿ ਇਸ ਬਿਲਡਿੰਗ ਵਿੱਚ ਬੈਂਕ ਵੀ ਚਲਾਇਆ ਜਾ ਰਿਹਾ ਹੈ। ਦਫ਼ਤਰ ਵੱਲੋਂ ਮੁਹੱਈਆ ਕਰਾਏ ਗਏ ਦਸਤਾਵੇਜ਼ਾਂ ਦੀਆਂ ਫੋਟੋਕਾਪੀਆਂ ਅਨੁਸਾਰ ਇਸ ਬਿਲਡਿੰਗ ਦਾ ਸਹਾਇਕ ਮੰਡਲ ਫਾਇਰ ਅਫਸਰ ਨਗਰ ਨਿਗਮ ਅੰਮ੍ਰਿਤਸਰ ਵੱਲੋਂ ਪ੍ਰੋਵੀਜ਼ਨਲ ਫਾਇਰ ਸਰਟੀਫਿਕੇਟ ਜਾਰੀ ਕੀਤਾ ਹੈ। ਮਿਊਨਿਸਪਲ ਟਾਊਨ ਪਲੈਨਰ ਵੱਲੋਂ ਇਸ ਬਿਲਡਿੰਗ ਦੇ ਕਮਰਸ਼ੀਅਲ ਅਤੇ ਹੋਟਲ ਮੰਤਵ ਲਈ ਨਕਸ਼ੇ ਪ੍ਰਵਾਨ ਹੋਣ ਸੰਬੰਧੀ ਸਰਟੀਫਿਕੇਟ ਜਾਰੀ ਕੀਤਾ ਹੈ। ਇਸ ਬਿਲਡਿੰਗ ਦੇ ਗਰਾਊਂਡ ਫਲੋਰ ਨੂੰ ਪੰਜਾਬ ਨੈਸ਼ਨਲ ਬੈਂਕ ਨੇ ਕਿਰਾਏ ਤੇ ਦੇਣ ਸੰਬੰਧੀ ਬੈਂਕ ਨਾਲ ਲੀਜ਼ ਡੀਡ 11/8/2023 ਨੂੰ ਸਾਈਨ ਕੀਤੀ ਗਈ ਆ। ਕਿਉਂ ਜੋ 9 ਮੰਜ਼ਿਲਾ ਬਿਲਡਿੰਗ ਦੀ ਉਸਾਰੀ ਮੁਕੰਮਲ ਕਰਨਾ ਤੇ ਬਿਲਡਿੰਗ ਸੀਲ ਕਰਨ ਦੇ ਬਾਵਜੂਦ ਬਿਲਡਿੰਗ ਵਿੱਚ ਕੰਮ ਕੀਤੇ ਜਾਣਾ, ਸੀਲ ਕੀਤੀ ਹੋਈ ਬਿਲਡਿੰਗ ਦੇ ਸਰਟੀਫਿਕੇਟ ਜਾਰੀ ਕਰਨਾ ਨਗਰ ਨਿਗਮ ਅੰਮ੍ਰਿਤਸਰ ਦੇ ਸੰਬੰਧਿਤ ਅਧਿਕਾਰੀ ਔਰ ਕਰਮਚਾਰੀਆਂ ਦੀ ਮਿਲੀ ਭੁਗਤ ਸਿੱਧ ਕਰਦਾ। ਵੇਖੋ, ਜੇ ਮਿਲੀ ਭੁਗਤ ਸਿੱਧ ਕਰਦਾ ਤੇ ਫਿਰ ਤੁਸੀਂ ਐਕਸ਼ਨ ਕੀ ਲਿਆ ਉਹਨਾਂ ਦੇ?
ਤੁਸੀਂ ਕਹੇ ਜੀ, ਫਿਰ ਉਹ ਕਹਿੰਦੇ ਆ ਵੀ ਇਸ ਲਈ ਇਸ ਪੱਤਰ ਰਾਹੀਂ ਆਪ ਨੂੰ ਹਦਾਇਤ ਦਿੱਤੀ ਜਾਂਦੀ ਹੈ। ਫਿਰ ਉਹੀ ਚਾਰੇ ਚੀਜ਼ਾਂ ਕਹੀ, ਜਿਵੇਂ ਤੁਸੀਂ ਆਖਿਆ ਵੀ ਨਕਸ਼ਾ ਪ੍ਰਵਾਨ ਕਰਨ, ਉਸਾਰੀ, ਉਹ ਪਹਿਲੀ ਸੇਮ ਚਾਰੇ ਚੀਜ਼ਾਂ ਉਹੀ ਲਿਖੀਆਂ ਹੋਈਆਂ ਜਿਹੜੀਆਂ ਅਸੀਂ ਪਹਿਲੇ ਪੜ੍ਹ ਕੇ ਚਿੱਠੀ ਸੁਣਾ ਚੁੱਕੇ ਹਾਂ। ਹੁਣ
ਉਹਨਾਂ ਵੀ ਕਿਹਾ ਵੀ FIR register ਕਰਾ ਕੇ ਦਫ਼ਤਰ ਨੂੰ ਸੂਚਿਤ ਕੀਤਾ ਜਾਵੇ।
ਉਹ ਨਾਲੇ ਵੀ ਖੈਰ ਗਏ ਜੀ ਨਵੀਂ ਚਿੱਠੀ 'ਚ ਕਹਿੰਦੇ ਵੀ ਪਹਿਲੇ
ਹੁਣ ਵੇਖੋ, 5/2024 ਦੀ ਚਿੱਠੀ।
ਤੁਸੀਂ ਦੇਖੋ ਰਕੇਸ਼ ਜੀ, ਹੁਣ ਅਸੀਂ ਗੱਲ ਕਰਾਂਗੇ ਜਿਹੜੇ ਐਮਟੀਪੀ ਨੇ ਉੱਥੇ ਨਰਿੰਦਰ ਸ਼ਰਮਾ, ਉਹਨਾਂ ਦਾ ਕੀ ਕਹਿਣਾ ਹੈ।
ਸ਼ਰਮਾ ਜੀ, ਇੱਕ ਸੈਕਟਰੀ ਸਾਹਿਬ ਦੀ ਚਿੱਠੀ ਆਈ ਹੈ, ਸਵੇਰਾ ਹੋਟਲ ਜਿਹੜਾ ਬਣ ਰਿਹਾ ਹੈ ਉੱਥੇ ਕੋਤਵਾਲੀ ਦੇ ਕੋਲ, ਤੇ ਇਹਨੂੰ ਕੀ ਹੈ ਸਰ, ਕੀ ਹੈ ਪੂਰਾ ਮਾਮਲਾ?
ਹਾਂਜੀ ਜੀ ਜੀ।
ਕੀ ਇਹ ਬਾਈਲਾਜ਼ ਦੇ ਖਿਲਾਫ ਬਿਲਡਿੰਗ ਬਣੀ ਹੈ? ਤੇ ਜੇ ਬਾਈਲਾਜ਼ ਦੇ ਖਿਲਾਫ ਬਣੀ ਹੈ ਤੇ ਪਹਿਲੇ ਸੈਕਟਰੀ ਸਾਹਿਬ ਨੇ ਕਿਹਾ ਸੀ ਇਹਨਾਂ ਤੇ FIR ਦਰਜ ਕਰੋ ਅੱਜ ਤੋਂ 3 ਮਹੀਨੇ ਪਹਿਲੇ।
ਉਹ ਫਾਈਲ ਗਈ ਹੋਈ ਹੈ ਸਰ ਨੂੰ ਅਪਰੂਵਲ ਵਾਸਤੇ, ਜਿਹੜੀ FIR ਵਾਸਤੇ।
ਕਿਹਨਾਂ ਨੂੰ?
ਮੈਂ ਕਿਹਾ ਕਮਿਸ਼ਨਰ ਸਾਹਿਬ ਨੂੰ ਥਰੂ ਪ੍ਰੋਸੈਸ ਤੋਂ ਜਿਸ ਵੇਲੇ ਆ ਜਾਂਦੀ ਹੈ, ਅਸੀਂ ਲੈਟਰ ਭੇਜ ਦੇਣੀ ਹੈ ਸੀਪੀ ਸਾਹਿਬ ਨੂੰ ਜੀ।
ਹਾਂ, ਨਹੀਂ, ਚਲੋ ਮੈਂ ਇੱਕ ਸਵਾਲ ਮੇਰਾ ਇਹ ਹੈ ਜੀ, ਤੇ ਹੁਣ ਫਰੈਸ਼ ਆਰਡਰ ਕੀ ਹੈ? ਕਿਆ ਕਿਆ
ਫਰੈਸ਼ ਆਰਡਰ ਦਾ ਜੀ ਕੋਰਟ ਚੋਂ ਸਟੇ ਹੈ ਜੀ, ਸਟੇਟਸ ਕੋ ਚੱਲ ਰਿਹਾ ਜੀ ਇਹਦਾ।
ਨਹੀਂ, ਕਿੰਨਾ ਚਿੱਠੀ ਜਿਹੜੀ ਕੱਲ ਕੱਢੀ ਕਮਿਸ਼ਨਰ ਸਾਹਿਬ ਨੇ?
ਕਾਦੀ?
ਹਾਂਜੀ, ਹੈਲੋ, 14 ਮਈ ਨੂੰ ਚਿੱਠੀ ਹੈ ਸਰ, ਇੱਕ secretary local body vigilance cell ਨੇ ਕੱਢੀ ਹੈ ਨਗਰ ਨਿਗਮ ਕਮਿਸ਼ਨਰ ਨੂੰ ਹੋਟਲ ਸੰਬੰਧੀ,
ਕਾਦੀ ਚਿੱਠੀ ਕੱਢੀ ਹੈ ਜੀ? ਹਾਂਜੀ, ਕੀ?
ਨਕਸ਼ਾ ਪ੍ਰਵਾਨ ਕਰਨ ਉਸਾਰੀ। ਮੈਂ ਤੁਹਾਨੂੰ ਚਿੱਠੀ ਪਾਵਾਂ, ਤੁਹਾਡੇ ਕੋਲ ਹੀ, ਤੁਹਾਨੂੰ ਤਾਂ ਸਾਰਾ ਪਤਾ ਹੀ ਹੈ ਜੀ, ਮੈਂ ਤੁਹਾਨੂੰ ਚਿੱਠੀ ਪਾਣਾ।
ਨਹੀਂ ਨਹੀਂ, ਜ਼ਬਾਨੀ ਨਹੀਂ ਪਤਾ, ਤੁਸੀਂ ਪੜ੍ਹਦੇ ਹੋ ਚਿੱਠੀ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਜ਼ਬਾਨੀ ਇਹ ਦੱਸ ਸਕਦਾ ਹਾਂ।
ਨਕਸ਼ਾ ਪ੍ਰਵਾਨ ਕਰਨ ਓਬਲੀਕ ਉਸਾਰੀ ਸ਼ੁਰੂ ਹੋਣ ਤੋਂ ਲੈ ਕੇ ਹੁਣ ਤੱਕ ਇਸ ਬਿਲਡਿੰਗ ਦੇ ਏਰੀਆ ਵਿੱਚ ਤੈਨਾਤ ਹਰ ਜ਼ਿੰਮੇਵਾਰ ਅਧਿਕਾਰੀ, ਕਰਮਚਾਰੀ, ਬਿਲਡਿੰਗ ਨਿਰੀਖਕ, ATP, MTP ਦੇ ਨਾਂ ਇਸ ਦਫ਼ਤਰ ਨੂੰ ਤੁਰੰਤ ਭੇਜੇ ਜਾਣ।
ਹਾਂਜੀ,
ਸੀਲ ਕੀਤੀ ਬਿਲਡਿੰਗ ਦੇ ਫਾਇਰ ਸਰਟੀਫਿਕੇਟ ਜਾਰੀ ਕਰਨ ਵਾਲੇ ਸਹਾਇਕ ਮੰਡਲ ਅਫਸਰ ਨਗਰ ਨਿਗਮ ਅੰਮ੍ਰਿਤਸਰ ਦਾ ਨਾਂ ਇਸ ਅਫਸਰ ਨੂੰ ਭੇਜਿਆ ਜਾਵੇ।
ਉਹ ਤਾਂ ਆਲਰੇਡੀ ਭੇਜਿਆ ਹੋਇਆ, ਉਹ ਨਾ ਜਿਹੜੇ ਬਾਕੀ ਤੈਨਾਤ ਜਿਹੜੇ ਨੇ ਬਿਲਡਿੰਗ ਇੰਸਪੈਕਟਰ, ATP, MTP, ਉਹ ਸਾਡੇ ਕੋਲ ਬਣ ਗਏ ਤੇ ਸਾਡੇ ਕੋਲ ਪੁਰਾਣੇ ਆਰਡਰ ਕੋਈ ਮਿਲ ਨਹੀਂ ਸੀ ਰਹੇ।
ਹੂੰ
ਇੱਥੇ ਰਿਹਾ ਇੱਕ ATP, ਕੀ ਨਾਮ ਸੀ ਉਹਦਾ, ਸਹਿਗਲ, ਪ੍ਰਦੀਪ ਸਹਿਗਲ, ਉਹ ਰਹੇ ਨੇ ਇੱਥੇ ਕਾਫੀ ਦੇਰ ਵਿੱਚ ਤੇ ਉਹਨਾਂ ਦਾ ਸਾਨੂੰ ਡਿਊਟੀ ਪੀਰੀਅਡ ਨਹੀਂ ਸੀ ਪਤਾ ਲੱਗ ਰਿਹਾ ਤੇ ਉਹਨਾਂ ਦੇ ਵੀ ਮੰਗਵਾ ਲਏ ਅਸੀਂ ਆਰਡਰ ਤੇ ਕੱਲ ਸ਼ਾਮ ਦੀ ਸਾਨੂੰ ਉਹ ਵੀ ਮਿਲ ਗਈ ਹੋਈ ਆ ਉਹਨਾਂ ਦੇ ਆਰਡਰਾਂ ਦੀ ਕਾਪੀ।
ਹੂੰ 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 ਹੂੰ
ਤੇ ਇੱਕ ਦੋ ਦਿਨ ਦੇ ਵਿੱਚ ਵਿੱਚ ਅਸੀਂ ਜਿਹੜੀ ਆ ਇਹ ਅਪਰੂਵਲ ਭੇਜ ਦੇਣੀ ਕਮਿਸ਼ਨਰ ਸਾਹਿਬ ਨੂੰ, ਫਿਰ ਕਮਿਸ਼ਨਰ ਸਾਹਿਬ ਵੱਲੋਂ ਲੈਟਰ ਜਾਊਗੀ ਗਵਰਨਮੈਂਟ ਨੂੰ
ਕਾਹਦੀ ਅਪਰੂਵਲ ਭੇਜ ਦੇਣੀ ਜੀ ਤੁਸੀਂ?
ਕਿ ਕਿਹੜੇ ਕਿਹੜੇ ਬੰਦਿਆਂ ਦੇ ਨਾਂ ਨੇ ਜਿਹੜੇ ਇੱਥੇ ਤੈਨਾਤ ਰਹੇ ਨੇ ਇਹਦੀ ਨਕਸ਼ਾ ਪਾਸ ਤੋਂ ਲੈ ਕੇ ਤੇ ਕੰਸਟਰਕਸ਼ਨ ਤੱਕ।
ਤੁਸੀਂ ਦੇਖੋ ਨਾ ਵੀ ਸੈਕਟਰੀ ਸਾਹਿਬ ਦੇ ਆਰਡਰ ਮੇਰਾ ਖਿਆਲ ਫਰਵਰੀ ਦੇ।
ਪਰ ਭੰਡਾਰੀ ਸਾਹਿਬ, ਹੁਣ ਮੈਨੂੰ ਤੇ ਮੈਂ ਤਾਂ ਹਾਲੇ ਇੱਥੇ ਅਪ੍ਰੈਲ ਚ ਚਾਰਜ ਲਿਆ ਜੀ ਇਸ ਏਰੀਏ ਦਾ ਕੇ।
ਓਕੇ, ਠੀਕ ਹੈ, ਓਕੇ। ਤੇ ਇੱਕ ਇਹ ਵੀ ਦੱਸਿਓ ਸ਼ਰਮਾ ਜੀ, ਇਹ ਦੱਸਿਓ ਕਿ ਕਿਆ ਉਹ ਵਾਕਈ ਬਾਈਲਾਜ਼ ਦਾ ਉਲੰਘਣ ਕਰਕੇ ਬਣਿਆ ਹੋਇਆ ਹੋਟਲ?
ਉਹ ਤਾਂ ਹੈ ਹੀ ਹੈ ਜੀ,
ਅੱਛਾ, ਕਿੰਨਾ ਨਕਸ਼ਾ ਪਾਸ ਹੈ ਜੀ ਇਹਨਾਂ ਦਾ?
ਵਾਇਲੇਸ਼ਨ ਤਾਂ ਹੈ ਹੀ। ਨਕਸ਼ਾ ਇਹਨਾਂ ਦਾ ਹੈਗਾ ਜੀ, ਦੋ ਨਕਸ਼ੇ ਪਾਸ ਹੈ ਜੀ। ਇੱਕ ਤਾਂ ਇਹਨਾਂ ਦਾ ਹੈਗਾ ਬੇਸਮੈਂਟ ਪਲੱਸ 4 ਸਟੋਰੀ ਦਾ, ਇੱਕ ਹੈਗਾ ਬੇਸਮੈਂਟ ਪਲੱਸ 3 ਦਾ ਜੀ।
ਹੂੰ ਮਤਲਬ ਦੋ ਨਕਸ਼ੇ ਇੱਕੋ ਪਾਰਟ ਇੱਕੋ ਤੇ ਕਿੱਦਾਂ ਹੋ ਗਏ ਜੀ ਪਾਸ?
ਦੋ ਨਹੀਂ, ਉਹ ਤਾਂ ਹੋ ਜਾਂਦੇ, ਉਹ ਤਾਂ ਕੋਈ ਗੱਲ ਨਹੀਂ, ਜੇ ਪਲਾਟ ਨਾਲ ਨਾਲ ਲੱਗਦੇ ਹੋਣ ਤੇ ਕਲੱਬਿੰਗ ਤੇ ਹੋ ਸਕਦੀ ਆ।
ਅੱਛਾ, ਬੇਸਮੈਂਟ ਪਲੱਸ 3, ਬੇਸਮੈਂਟ ਪਲੱਸ 4।
ਹਾਂ, ਬੇਸਮੈਂਟ ਪਲੱਸ 4 ਲੈ ਕੇ ਚੱਲਦੇ ਹਾਂ ਅਸੀਂ, ਪਰ ਜਿਹੜੀ ਬਿਲਡਿੰਗ ਬਣੀ ਆ ਬੇਸਮੈਂਟ ਪਲੱਸ 9 ਆ ਜੀ, ਇਹ ਬੇਸਮੈਂਟ ਪਲੱਸ 10 ਹੈ ਜੀ।
ਓਕੇ। ਤੇ ਸਰ ਇਹ ਫਿਰ ਇਹਦੇ ਤੇ ਕੀ ਮਤਲਬ ਇਹਨੂੰ ਢਾਣ ਦੀ ਹੁਕਮ ਹੁੰਦੇ ਆ ਬੇਸਿਕਲੀ, ਨਾਰਮਸ ਕੀ ਕਹਿੰਦੇ ਜੀ?
ਇਹ ਹੁਣ ਹਾਈ ਕੋਰਟ ਦੇ ਵਿੱਚ ਮੈਟਰ ਜੀ 24 ਨੂੰ ਲੱਗਿਆ ਹੋਇਆ ਕੇਸ, ਸਾਡੀ ਹੀਅਰਿੰਗ ਲਈ ਸੀ, ਅਪੀਲ ਪਾਈ ਆ।
ਓਕੇ।
ਲਾਸਟ ਡੇਟ ਤੇ ਟੇਕ ਅਪ ਨਹੀਂ ਹੋਇਆ ਕੇਸ, ਅਰਜੈਂਟ ਨਹੀਂ ਸੀ, ਕੋਰਟ ਨੇ ਅਰਜੈਂਟ 'ਚ ਨਹੀਂ ਸੀ ਲਿਆ, ਇਸ ਵਾਰੀ ਅਰਜੈਂਟ 'ਚ ਆ ਤੇ 24 ਨੂੰ ਹੀਅਰਿੰਗ ਹੈ ਜੀ, 24/5 ਨੂੰ।
ਓਕੇ ਓਕੇ।
ਲਾਸਟ ਡੇਟ ਤੇ ਮੈਂ ਆਪ ਵੀ ਕੋਰਟ 'ਚ ਪ੍ਰੈਜ਼ੈਂਟ ਰਿਹਾ ਸੀ, ਪਰ ਸਾਡੀ ਵਾਰੀ ਨਹੀਂ ਆਈ ਕੇਸ ਦੀ।
ਓਕੇ। ਅੱਛਾ ਸ਼ਰਮਾ ਜੀ, ਇਹ ਦੱਸਣਾ ਉਸ ਵੇਲੇ ਚਲੋ ਇੱਕ ਤੁਸੀਂ ਕੀ ਪ੍ਰਦੀਪ ਸਹਿਗਲ ਦੱਸਿਆ ਜੀ, ATP Pradeep Sehgal ਤੇ ਉਹ
ਹਾਂ, ਪ੍ਰਦੀਪ ਸਹਿਗਲ, ਕਿਉਂਕਿ ਉਹ ਰਿਟਾਇਰ ਹੋ ਗਏ ਹੋਏ ਨਾ, ਤੇ ਉਹ ਕਿਉਂਕਿ ਉਹ ਆਊਟ ਆਫ ਟੱਚ ਸੀ ਸਾਰਿਆਂ ਦੇ, ਤਾਂ ਅਸੀਂ ਇਹ ਵੇਖਣਾ ਚਾਹੁੰਦੇ ਸੀ ਕਿ ਕਿਤੇ ਕਿਆ ਕੋਈ ਉਹਨਾਂ ਦਾ ਪੀਰੀਅਡ ਇੱਥੇ ਘੱਟ ਹੋਵੇ ਤੈਨਾਤੀ ਦਾ, ਤੇ ਅਸੀਂ ਵੱਧ ਨਾ ਕਿਤੇ ਲਿਖ ਕੇ ਭੇਜ ਦਈਏ।
ਅੱਛਾ। ਹਾਂ। ਹੂੰ
ਅਸੀਂ ਐਗਜ਼ੈਕਟ ਆਰਡਰ ਚਾਹੁੰਦੇ ਸੀ, ਉਹ ਮਿਲ ਨਹੀਂ ਸੀ ਰਹੇ।
ਹੂੰ ਇਹ ਕਿੰਨੀ ਕਿੰਨੀ ਦੇਰ ਚ ਬਣੀ ਹੈ ਜੀ ਇਹ ਬਿਲਡਿੰਗ ਪੂਰੀ? ਤੁਸੀਂ ਸਟੱਡੀ ਕੀਤਾ ਹੋਣਾ ਜੀ।
ਇਹ ਜੋ ਮੈਂ ਫਾਈਲ ਨੂੰ ਸਟੱਡੀ ਕੀਤਾ ਜੀ, ਇਹ ਸਮਝ ਲਓ ਕਿ ਇਹ ਮਾਰਚ ਵਿੱਚ ਸ਼ੁਰੂ ਹੁੰਦੀ ਆ 2022 ਚ,
ਜੋ ਉਹਨੇ ਕਰਨਾ ਹੀ ਕਰਦਾ ਟਾਈਮ ਇਹ ਦੇਣੀ ਧਮਕੀਆਂ ਨਾ ਦਿਓ ਸਾਨੂੰ।
ਮਾਰਚ 2022 ਚ।
ਤੇ ਅਕਤੂਬਰ 23 ਚ ਸਾਰੀਆਂ ਛੱਤਾਂ ਪੈ ਜਾਂਦੀਆਂ ਦੀਆਂ।
ਪਤਾ ਕੀ ਗੱਲ ਹੋਇਆ?
ਓਕੇ। ਤੇ ਅਕਤੂਬਰ 23 ਚ 10 ਮੰਜ਼ਿਲਾ ਪੈ ਜਾਂਦੀ ਹੈ।
ਅਕਤੂਬਰ 23, ਅਕਤੂਬਰ 22, ਸਤੰਬਰ ਜਾਂ ਅਕਤੂਬਰ ਤੋਂ ਬਾਅਦ ਉੱਥੇ ਕੰਸਟਰਕਸ਼ਨ ਦਾ ਕੰਮ ਨਹੀਂ ਚੱਲਿਆ,
ਕਰਦੇ ਕਰਦੇ ਪਏ ਹੁਣ ਬਿਮਾਰੀ
ਅਕਤੂਬਰ 23 ਤੱਕ 10 ਮੰਜ਼ਿਲਾ ਖੜਾ ਹੋ ਜਾਂਦਾ ਬਿਲਡਿੰਗ।
ਖੜਾ ਹੋ ਜਾਂਦਾ।
ਤੇ ਸਰ ਕਿਸੇ ਇੰਸਪੈਕਟਰ ਨੇ, ਕਿਸੇ ਹੋਰ ਨੇ ਜਾਂ ਐਮਟੀਪੀ ਸਾਹਿਬ ਨੇ ਇਹਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਜੀ?
ਸ਼ਾਮੀ ਨਹੀਂ, ਇੱਕ ਅੱਧਾ ਦਿਨ ਲੱਗ ਬੰਦਾ ਬਾਹਰ ਗਿਆ ਹੈ, ਇੱਕ ਅੱਧਾ ਦਿਨ ਆਉਣ ਲੱਗ
ਇਹ ਤੇ ਪਾਰਸ਼ਲੀ ਡੈਮੋਲੀਸ਼ਨ ਵੀ ਕੀਤੀ ਹੈ ਉਹਨੇ, ਪ੍ਰਦੀਪ ਸਹਿਗਲ ਨੇ, ਉਹਨੇ ਕੋਲ ਡਾਕੂਮੈਂਟਸ ਕੱਲ੍ਹ ਭੇਜੇ ਨੇ, ਉਹ ਐਗਜ਼ੈਕਟ ਕੀ ਨੇ ਉਹ ਹੁਣ
ਹੂੰ।
ਬੰਦ ਨਹੀਂ
ਪੜ੍ਹ ਕੇ ਦੱਸਾਂਗੇ। ਇਸ ਵੇਲੇ ਤਾਂ ਅਸੀਂ ਥੋੜ੍ਹਾ ਜਿਹਾ ਆਪਣੇ ਇਲੈਕਸ਼ਨ ਪ੍ਰੋਸੈਸ ਦੇ ਵਿੱਚ ਥੋੜ੍ਹਾ ਬਿਜ਼ੀ ਹਾਂ, ਤੇ ਜੋ ਸਾਡੇ ਵੱਲੋਂ ਬਣਨ ਵਾਲੀ ਆ ਕਾਰਵਾਈ ਉਹ ਅਸੀਂ ਇੱਕ ਅੱਧੇ
ਹਾਂਜੀ।
ਬੰਦ ਕਰਾ ਦੇ।
ਦਿਨ 'ਚ ਪ੍ਰਪੋਜ਼ ਕਰ ਦੇਣੀ ਆ ਕਮਿਸ਼ਨਰ ਸਾਹਿਬ ਨੂੰ।
ਜਿਹੜਾ ਦਰਵਾਜ਼ੇ ਤਿੰਨ ਦਰਵਾਜ਼ੇ ਬੰਦ।
ਹੂੰ
ਬਾਕੀ ਰਹੀ ਫਰਦਰ ਕੋਈ ਡੈਮੋਲੀਸ਼ਨ ਜਾਂ ਕੋਈ ਸੀਲਿੰਗ ਵਗੈਰਾ, ਸੀਲਿੰਗ ਕਾਗਜ਼ਾਂ 'ਚ ਤੇ ਹੈਗੀ ਸੀ ਇਹਦੀ, ਤੇ ਡੈਮੋਲੀਸ਼ਨ ਤਾਂ ਹਾਈ ਕੋਰਟ ਨੇ ਸਟੇ ਕੀਤੀ ਹੋਈ ਹੈ ਇਹਦੀ।
ਹੂੰ। ਓਕੇ। ਤੇ ਸਰ ਇਹ ਵੈਸੇ ਹਾਂਜੀ, ਇੱਕ ਤੁਸੀਂ ਸੈਂਟਰਲ 'ਚ ਹੁਣੇ ਚਾਰਜ ਲਿਆ, ਤੁਸੀਂ ਤੇ ਕਾਫੀ ਦੇਰ ਲੈਂਦੇ ਨਹੀਂ ਸੀ ਕਿਉਂਕਿ ਸੈਂਟਰਲ ਦੇ ਵਿੱਚ ਤੇ ਬਹੁਤ ਕਹਿੰਦੇ ਰੌਲਾ ਹੀ ਬੜਾ ਪਿਆ ਹੋਇਆ।
ਨਹੀਂ, ਮੈਂ ਨਹੀਂ ਵਿੱਚ ਹੈਗਾ, ਮੈਂ ਨਹੀਂ ਵਿੱਚ। ਜੋ ਜਿੱਥੇ ਕਰਨੀ ਜਿੱਥੇ ਕਰਨੀ ਤੁਹਾਨੂੰ ਇੱਕ ਵਾਰ ਮੈਂ ਕਹਿ ਤਾ
ਕੰਟਰੋਵਰਸੀ ਬਹੁਤ ਹੈ ਜੀ। ਅਸਲ 'ਚ ਕੀ ਹੈ ਜੀ, ਜਿਹੜੀਆਂ ਇਹਨਾਂ ਨੇ ਕੋਈ ਪਾਰਸ਼ੀਅਲ ਡੈਮੋਲੀਸ਼ਨਸ ਕੀਤੀਆਂ ਨਾ, ਉਹਦੇ 'ਚ ਨੋਟਿਸਿਸ ਦੀ ਕਾਰਵਾਈ ਨਹੀਂ ਪ੍ਰੋਪਰ ਕੀਤੀ,
ਮੈਂ ਕਿਹਾ ਕਰਨਾ ਬੰਦਾ ਬਾਹਰ
ਹਾਂ।
ਸਮਝਦੇ ਨਹੀਂ ਗੱਲ।
ਨੋਟਿਸਿਸ ਦੀ ਕਾਰਵਾਈ ਨਹੀਂ ਪ੍ਰੋਪਰ ਕੀਤੀ, ਉਹਦੇ ਕਰਕੇ ਦਿੱਕਤ ਆ ਰਹੀ ਸਾਨੂੰ।
ਚਲੋ ਸਰ, ਬੜਾ ਵੱਡਾ ਸਵਾਲ ਹੈ ਵੀ ਪਹਿਲੇ ਬਣਦੀਆਂ ਕਿਸ ਤਰ੍ਹਾਂ ਹੈ। ਹਾਂਜੀ ਹਾਂਜੀ ਹਾਂਜੀ।
ਮੈਂ ਕਿਹਾ ਜੀ ਇਸੇ ਕਰਕੇ ਨਹੀਂ ਸੀ ਲੈਂਦੇ ਚਾਰਜ, ਕਿਉਂਕਿ ਫਾਈਲਾਂ ਹੀ ਨਹੀਂ ਮੁਕੰਮਲ ਹੈਗੀਆਂ ਬਿਲਡਿੰਗਸ ਦੀਆਂ ਜੀ।
ਚਲੋ ਠੀਕ ਹੈ ਸ਼ਰਮਾ ਜੀ, ਠੀਕ ਹੈ ਸਰ, thank you ਜੀ, thank you.
ਸੁਣ ਲਿਆ ਨਰਿੰਦਰ ਸ਼ਰਮਾ ਜੀ ਜਿਹੜੇ ਐਮਟੀਪੀ ਨੇ, ਉਹ ਆਪ ਮੰਨਦੇ ਨੇ ਕਿ ਉੱਥੇ ਸੈਂਟਰਲ 'ਚ ਤੇ ਆਵਾ ਹੀ ਉੱਤੇ ਆ, ਬਹੁਤ ਸਾਰੀਆਂ ਬਿਲਡਿੰਗਾਂ ਜਿਹੜੀਆਂ ਇਲੀਗਲ ਬਣੀਆਂ, ਉਹ ਮੰਨਦੇ ਨੇ, ਕਹਿੰਦੇ ਵੀ ਇਸੇ ਕਰਕੇ ਮੈਂ ਚਾਰਜ ਵੀ ਨਹੀਂ ਸੀ ਲੈਂਦਾ। ਤੇ ਹੁਣ ਕਹਿੰਦੇ ਜਿਹੜੇ ਉਹ ਪਹਿਲੇ ਤੇ ਇਹੀ ਪਤਾ ਸਾਨੂੰ ਕਰਨ ਲੱਗਿਆ ਸਮਾਂ ਲੱਗ ਗਿਆ ਵੀ ਉੱਥੇ ਬੰਦਾ ਕਿਹੜਾ ਤੈਨਾਤ ਸੀਗਾ, ਤੇ ਮਾੜੀਆਂ ਮੋਟੀਆਂ ਫਾਈਲਾਂ ਕਿਤੇ ਬੜੀਆਂ ਖੰਗਾਲੀਆਂ ਤੇ ਪਤਾ ਲੱਗ ਗਿਆ ਪ੍ਰਦੀਪ ਸਹਿਗਲ ਕੋਈ ATP ਸੀਗਾ ਉਸ ਵੇਲੇ, ਤੇ ਜਿਹੜਾ ਕਿ ਹੁਣ ਰਿਟਾਇਰ ਹੋ ਚੁੱਕਿਆ। ਸਵਾਲ ਇਹ ਹੈ ਵੀ ਸਵੇਰਾ ਹਸਪਤਾਲਾਂ ਵਾਲਾ ਤੇ ਬਿਮਾਰ ਪਿਆ, ਉਹ ਕਹਿੰਦਾ ਮੈਨੂੰ ਤੇ ਹੋਟਲ ਨੇ ਬਿਮਾਰ ਕਰਤਾ। ਹੁਣ ਰੱਬ ਜਾਣੇ ਹੋਟਲ ਨੇ ਕੀਤਾ ਕਿ ਉਹ ਪਹਿਲੇ ਬਿਮਾਰ ਸੀ ਵਿਚਾਰਾ।
ਹੁਣ ਇਹਨਾਂ ਅਫਸਰਾਂ ਤੇ ਕੀ ਕਾਰਵਾਈ ਹੋਏਗੀ, ਇਹ ਸਭ ਤੋਂ ਵੱਡਾ ਸਵਾਲ ਹੈ।
ਇਹਨਾਂ ਅਫਸਰਾਂ ਦੇ FIR registered ਹੋਣੀ ਚਾਹੀਦੀ ਆ। ਮੇਰਾ ਦੇ ਹਿਸਾਬ ਵੀ ਇਹਨਾਂ ਨੂੰ ਡਿਸਮਿਸ ਹੀ ਕਰ ਦੇਣਾ ਚਾਹੀਦਾ।
ਤਰਕੇ ਜੀ, ਜੇ ਜਿੰਨਾ ਵੀ ਸਵੇਰੇ ਵਾਲੇ ਦਾ ਫਿਰ ਨੁਕਸਾਨ ਹੋਇਆ ਨਾ ਜੀ, ਠੀਕ ਹੈ, ਉਹ ਜ਼ਿੰਮੇਵਾਰ ਤਾਂ ਜ਼ਰੂਰ ਹੈ, ਅੱਧਾ ਉਹਨੂੰ ਤੇ ਅੱਧਾ ਇਹਨਾਂ ਨੂੰ ਵੀ ਪਾਉਣਾ ਚਾਹੀਦਾ।
ਅੱਧਾ ਇਹਨਾਂ ਨੂੰ ਵੀ ਪਾਉਣਾ ਚਾਹੀਦਾ, ਉਹ ਵੀ ਜ਼ਿੰਮੇਵਾਰ ਆ, ਉਹਨੂੰ ਵੀ ਪਤਾ ਵੀ ਮੇਰੀ ਬਿਲਡਿੰਗ ਗਲਤ ਬਣਨ ਡਈ ਆ, ਮੈਂ ਗਲਤ ਨਕਸ਼ਾ ਲਿਆ, ਤੇ ਤੂੰ ਕਿਉਂ ਲਿਆ ਵੀ ਭਾਈ, ਕਿਉਂ ਲਾਲਚ 'ਚ ਇੰਨਾ ਫਸਿਆ?
ਚਲੋ।
ਤੇਰਾ ਵਧੀਆ ਸੋਹਣਾ ਕੰਮ ਚੱਲਣ ਡਿਆ ਸੀ, 4 ਮੰਜ਼ਲਾਂ ਦਾ ਢਿੱਡ ਨਹੀਂ ਭਰਦਾ, ਰੋਟੀ ਖਾਣੀ ਆ, ਦੋ ਰੋਟੀਆਂ ਖਾਣੀਆਂ, ਕਰਨਾ ਕੀ ਆ?
ਉਹਨੇ ਫਿਰ ਕਹਿੰਦੇ ਵੀ ਥਾਲੀ ਵੀ ਚਾਂਦੀ ਦੀ ਹੋਵੇ, ਗਲਾਸ ਵੀ ਚਾਂਦੀ ਦੇ ਹੋਣ। ਚਲੋ, ਫੈਸਲਾ ਜਨਤਾ ਨੇ ਕਰਨਾ ਹੈ, ਅਸੀਂ ਸਾਰੇ ਤੱਥ ਤੁਹਾਡੇ ਸਾਹਮਣੇ ਰੱਖ ਦਿੱਤੇ ਨੇ। ਸਾਨੂੰ ਦਿਓ ਇਜਾਜ਼ਤ। ਤੁਹਾਨੂੰ ਸਾਡਾ ਪ੍ਰੋਗਰਾਮ ਚੰਗਾ ਲੱਗਦਾ ਹੈ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।